ਆ ਫੜਾ
ਨਾ, ਇਹ ਤਾਂ ਮੇਰੇ ਪੇਕਿਆਂ ਦੇ ਪਾਏ ਹੋਏ ਨੇ, ਇਹ ਨਹੀਂ ਮੈਂ ਨਾ।
ਕਹਿੰਦਾ ਨਹੀਂ ਫੜਾ। ਵੀਰਬਾਲੇ, ਰੋਟੀ ਲਿਆ ਲਿਆ।
ਹਾਂਜੀ, ਲਿਆਉਣੀ ਆ ਰੋਟੀ।
ਉਹ ਲਿਆ, ਸੁਣਿਆ ਨੀ ਤੈਨੂੰ? ਉੱਥੇ ਹੀ ਖੜੀ ਹੈਗੀ।
ਹਾਂਜੀ, ਲਿਆਉਣੀ ਆ, ਬਸ ਪਾ ਲਈ ਰੋਟੀ ਤਾਂ। ਤੁਸੀਂ ਦਾਰੂ ਪੀ ਕੇ ਆਏ ਹੋਗੇ? ਆ ਬੋਤਲ ਧਰੀ ਬੈਠੇ ਦਾਰੂ ਦੀ।
ਆ ਮੇਰੇ ਸਾਲ ਦੀ ਓਏ, ਇਹਨੂੰ ਬੰਦੀ ਪੀਂਦੇ ਹੁੰਦੇ ਆ, ਹੋਰ ਤੀਵੀਆਂ ਪੀਂਦੀਆਂ ਹੁੰਦੀਆਂ ਹੈਗੀਆਂ? ਇਹ ਸਾਡੇ ਪੀਣ ਵਾਸਤੇ ਬਣੀ ਹੋਈ ਹੈ। ਲਿਆ ਤੂੰ ਰੋਟੀ ਧਰ।
ਵਿਆਹ ਤੋਂ ਪਹਿਲਾਂ ਤਾਂ ਐ ਕਹਿੰਦੇ ਸੀ ਵੀ ਮੁੰਡਾ ਕੁਝ ਵੀ ਨਹੀਂ ਖਾਂਦਾ ਪੀਂਦਾ, ਤੁਸੀਂ ਤਾਂ ਦਾਰੂ ਦੀ ਬੋਤਲ ਹੱਥ 'ਚ ਹੀ ਰੱਖਦੇ ਹੋਗੇ।
ਇਹਦੇ ਕਰਕੇ ਤਾਂ ਸਾਲਾ ਰਿਸ਼ਤਾ ਨਹੀਂ ਹੁੰਦਾ ਸੀ। ਗੱਪ ਮਾਰ ਕੇ ਲਿਆ ਸਾਰਾ ਕੁਝ, ਇਹਦਾ ਨਾਲ ਹੀ ਜਾਊਗੀ।
ਬੂ ਹਾਏ, ਮੇਰੇ ਨਾਲ ਐਡਾ ਵੱਡਾ ਧੋਖਾ ਹੋਇਆਗਾ।
ਤੂੰ ਰੋਟੀ ਦਾ ਰਸੇ ਧੋਖਾ ਹੋਇਆ ਤੇਰੇ ਨਾਲ। ਮੈਂ ਤੈਨੂੰ ਸਿਖਾਇਆ ਨਹੀਂ ਕਿਸੇ ਨੇ? ਇਹ ਗਲਾਸ ਲਿਆ, ਪੈਗ ਲਾਉਣਾ ਕੰਚ ਦਾ ਲੈ ਕੇ ਜਾ ਬਾਈ ਜਾ।
ਬੂ, ਹਜੇ ਤਾਂ ਦਿਨ ਹੀ ਪੰਦਰਾਂ ਹੋਏ ਨੇ ਵਿਆਹ ਨੂੰ, ਇਹ ਤਾਂ ਹੁਣੀ ਇੰਨੀ ਦਾਰੂ ਪੀਂਦੇ ਨੇ। ਜੇ ਐਂ ਪੀਂਦੇ ਰਹੇ, ਮੇਰੀ ਜ਼ਿੰਦਗੀ ਤਾਂ ਬਰਬਾਦ ਹੋ ਜੂਗੀ, ਮੇਰੀ ਜ਼ਿੰਦਗੀ ਤਾਂ ਜਮੀ ਖਤਮ ਹੋ ਜੂਗੀ।
ਲਿਆ ਸਿੱਧੀ ਘੰਟਾ ਲਾ ਦਾ ਉੱਥੇ।
ਆ ਲਓ। ਹੁਣ ਦਾਰੂ ਤੁਹਾਡੀ ਥੋੜੀ ਪੀਤੀ ਹੋਈ ਹੈਗੀ, ਰੋਟੀ ਖਾ ਲਓ।
ਖੜ ਜਾ ਭੈਣ ਦੇ, ਪਰੇ ਹਟ।
ਹੋਰ ਹੁਣ ਜਮਾ ਟੁੰਨ ਤਾਂ ਹੋਏ ਬੈਠੇ ਹੋਗੇ।
ਤੈਨੂੰ ਕੀ ਪਤਾ ਇਹ ਗੱਲਾਂ ਦਾ?
ਸੋਨੂੰ ਪਤਾ ਪੀਣ ਵਾਲਿਆਂ ਨੂੰ।
ਆ ਪਾਣੀ
ਕਿ ਪਾਣੀ ਨੂੰ ਕੀ ਹੋਇਆਗਾ?
ਜਮਾ ਤੱਤਾ ਲਈ ਫਿਰਦੀ ਹੈਗੀ। ਹੈਗਾ ਠੰਡਾ ਲੈ ਗਿਆ।
ਤੇ ਆ ਜਿਹੜੀ ਪੀ ਜਾਂਦੇ ਹੋ, ਇਹ ਕਿਹੜਾ ਠੰਡੀ ਹੈ?
ਇਹਦਾ ਕਾਲਜਾ ਠਾਰ ਦਿੰਦੀ ਹੈ, ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ?
ਫਿਰ ਇਹੀ ਪੀ ਲਓ, ਕੱਲੀ ਪਾਣੀ ਦੀ ਕੀ ਲੋੜ ਹੈ?
ਜਾ ਪਾਣੀ ਠੰਡਾ ਲੈ ਕੇ ਚੱਲ।
ਆ ਕੀ ਗੰਦ ਪਾ ਛੱਡਿਆ ਵੇ ਤੈਂ? ਬਹਿ ਜਾ, ਬਹਿ ਜਾ, ਅੱਗੀ ਬਥੇਰਾ ਡੱਕਿਆ ਬੈਠੇਗਾ।
ਕੀ ਇਹ? ਤੂੰ ਬੇਬੇ, ਤੂੰ ਆ ਕੁਰਸੀ ਤੇ ਐਦੇ ਬਹਿ ਜਾ।
ਬੇਸ਼ਰਮਾ,
ਬੇਬੇ, ਤੂੰ ਬਹਿ ਜਾ।
ਤੈਨੂੰ ਸ਼ਰਮ ਨਹੀਂ ਹੈਗੀ?
ਬੇਬੇ, ਦਾਰੂ ਦਾ ਨਾਲ ਜੱਟ ਦੇ ਸੁਰਗਾਂ ਨੂੰ ਜਾਊ ਨੀ।
ਹੈਂ? ਜਾਊਗੀ ਹੋਇਆ ਦਾਰੂ ਦਿਖਾ ਦਿੰਦਾ ਤੈਨੂੰ, ਜਾਣਦੇ ਮੈਂ ਤੈਨੂੰ ਦੱਸਾਂ, ਬੇਕਰਤੂਤਾ।
ਆ ਲੂਣ ਨੀ ਦਾਲ ਪਾਣੀ ਜਮੀ
ਲੈ ਦੇਖ ਲੈ, ਪਹਿਲਾਂ ਤਾਂ ਕਹਿੰਦੇ ਪਾਣੀ ਤੱਤਾ ਲੈ ਆਈ ਬੇਬੇ, ਹੁਣ ਕਹਿੰਦੇ ਦਾਲ ਚ ਨੂਨ ਨਹੀਂ।
ਇਹਨੂੰ।
ਆ ਤੈਨੂੰ ਚੋਜਲੇ ਕਰਨੇ ਆਉਂਦੇ ਨੇ ਨਾ, ਤੇਰੇ ਤਾਂ ਪੀਤੀ ਖਾਧੀ ਐ, ਅਸੀਂ ਆ ਸੋਫੀ ਹੈ।
ਬੇਬੇ ਬੋਲ, ਲੂਣ ਨੀ ਪਾਇਆ ਦਾਲ ਤੇ।
ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਚੋਜਲੇ ਕਰਦਾ ਹੈ? ਹਾਂ, ਦਾਲ ਚ ਨੂਣ ਪਾਇਆ ਹੈਗਾ, ਅਸੀਂ ਖਾਧੀ ਐ, ਮੈਂ ਖਾਧੀ ਐ, ਦਾਲ ਚ ਨੂਣ ਕਿਵੇਂ ਨਹੀਂ ਪਾਇਆ?
ਸਾਰਾ ਕੁਝ ਹੈਗਾ, ਇਹੀ ਤਾਂ ਕਰਕੇ ਬੈਠੀ ਹੈ।
ਦੇਖ ਦੇਖ ਦੇਖ, ਜਾਂਦੇ ਤੂੰ ਮਰ ਜਾਏਗਾ ਮੈਥੋਂ, ਬਸ ਡੰਗਾ ਨਾ ਤੈ ਲਾ ਦੂੰ ਤੇਰੀ।
ਆ ਦੇ ਬੇਬੇ, ਪਹਿਲਾਂ ਤਾਂ ਮੈਂ ਪਾਣੀ ਲਿਆਈ, ਨਾਲੇ ਤਾਂ ਨਾ ਰੋਟੀ ਲਿਆਈ। ਪਹਿਲਾਂ ਤਾਂ ਪਾਣੀ ਚਲਾ ਕੇ ਮਾਰਿਆ ਕਿ ਗਰਮ ਹੈ, ਹੁਣ ਕਹਿੰਦੇ ਨੂਣ ਘੱਟ ਹੈਗਾ।
ਆਪਾਂ ਕਿਹੜਾ ਖਾਧੀ ਨਹੀਂ ਹੈਗੀ, ਚਾਚਰੇ ਘਰ ਦਾ ਹੈਗਾ।
ਨਹੀਂ ਬੇਬੇ, ਵਿਆਹ ਤੋਂ ਪਹਿਲਾਂ ਤਾਂ ਤੁਸੀਂ ਵੀ ਐ ਕਹਿੰਦੇ ਸੀ ਵੀ ਕੁਛ ਨਹੀਂ ਖਾਂਦਾ ਪੀਂਦਾ।
ਫਿਰ ਉਹਦਾ ਘੱਟ ਜੂਸਦਾ ਸੀ, ਚੋਰੀਆਂ ਪੀਂਦਾ ਸੀ, ਹੁਣ ਜਮਾ ਨਖਾਲਸ ਹੋ ਗਿਆ, ਜੱਗਰ ਹੋ ਗਿਆ ਹੁਣ।
ਹੁਣ ਦੇਖ ਲਓ ਡੱਕ ਡੱਕ ਕੇ ਆਉਂਦਾਗਾ। ਭਾਈ ਮੈਂ ਤਾਂ ਆਪਦੇ ਮੰਮੀ ਡੈਡੀ ਨੂੰ ਫੋਨ ਕਰੂੰਗੀ।
ਕਾਹਨੂੰ ਕਰਨਾ, ਮੈਂ ਤੇਰੇ ਨਾਲ ਆਂਗੀ।
ਨਾ ਮੈਂ ਨਹੀਂ ਰਹਿੰਦੀ ਰੂੰਦੀ ਜੇ ਇਸ ਤਰ੍ਹਾਂ ਚੱਲਿਆ ਕੰਮ।
ਨਹੀਂ ਨਹੀਂ ਮਹਾ ਨਹੀਂ, ਮੈਂ ਤੇਰੇ ਨਾਲ ਆਂਗੀ। ਆਪਾਂ ਕੁੱਟ ਕੇ ਸੁਧਾਰ ਲਾਂਗੇ ਦੇ ਲਾ ਕੇ ਛੇਤਰ। ਆ ਚੱਕ ਪੋਚਾ ਉੱਥੇ ਚੱਕ ਧਰਜੀ ਕਰਦੇ, ਕੋਈ ਆ ਵਗ ਜਾਂਦਾ ਤੇ ਭੈੜਾ ਲੱਗਦਾ ਹੈਗਾ। ਉਹ ਤਾਂ ਜਿਹੀ ਜੀ ਕਰਤੂਤ ਉਹਦੀ ਤਾਂ ਹੈਗੀ, ਉਹ ਤਾਂ ਕਰਦੀ ਹੋਊਗਾ। ਕੋਈ ਨਹੀਂ, ਆਪਾਂ ਹਟਾ ਲਾਂਗੇ, ਕੋਈ ਨਹੀਂ।
ਲਾ ਦੇਣੀ ਆ।
ਫੂਲ ਕੱਪ ਕੇ ਜੇ ਕੋਈ ਨਹੀਂ, ਬਾਲਾ ਘਾਬਰਿਆ ਨਾ ਕਰੋ।
ਕਿੱਡੀ ਕਿਸਮਤ ਮਾੜੀ ਹੈ ਮੇਰੀ, ਕਿੱਡਾ ਧੋਖਾ ਹੋਇਆ ਮੇਰੇ ਨਾਲ। ਮੈਂ ਸਾਰੀ ਜ਼ਿੰਦਗੀ ਐ ਕੱਢੂੰ ਕਿਵੇਂ? ਇਹ ਤਾਂ ਹੁਣ ਹੀ ਇੰਨਾ ਡੱਕ ਡੱਕ ਕੇ ਆਉਣ ਲੱਗ ਗਏ। ਬਾਲਾ ਵੱਡਾ ਧੋਖਾ ਕੀਤਾ ਮੇਰੇ ਨਾਲ ਇਹਨਾਂ ਨੇ। ਐਂ ਤਾਂ ਜ਼ਿੰਦਗੀ ਕੱਢਣੀ ਔਖੀ ਹੋ ਜੂਗੀ। ਹਜੇ ਤਾਂ ਦਿਨ ਹੀ ਪੰਦਰਾਂ ਹੋਏ ਨੇਗੇ। ਹਜੇ ਬੇਬੇ ਕਹਿੰਦੀ ਹੈ ਤੂੰ ਆਪਦੇ ਮੰਮੀ ਡੈਡੀ ਨੂੰ ਨਾ ਫੋਨ ਕਰ। ਹੋਰ ਫਿਰ ਮੈਂ ਦੁੱਖ ਕਿਹਨੂੰ ਦੱਸੂਗੀ ਜੇ ਆਪਦੇ ਮਾਂ ਪਿਓ ਨੂੰ ਨਹੀਂ ਦੱਸੂਗੀ?
ਉਹ ਯਾਰ ਅੱਜ ਆਹ ਬੈਡਾਂ ਦੀ ਪਾਵਾਂਗੇ, ਵਧੀਆ ਏਸੀ ਚੱਲੀ ਜਾਂਦਾ।
ਲੈ ਕੁਰਸੀਆਂ ਨਹੀਂ ਅੰਦਰ ਕਰਦਾ। ਹਾਏ ਬੂ ਮੈਂ ਮਰ ਜਾ, ਕਿਵੇਂ ਡਿੱਗੇ ਪਏ ਨੇ, ਕਾਸੇ ਦੀ ਸੁੱਧ ਬੁੱਧ ਨਹੀਂ ਹੈਗੀ। ਥੱਲੀ ਪਿਓ, ਖੜੇ ਹੋ ਜਾਓ, ਅੰਦਰ ਪੈ ਜਾਓ।
ਅੰਨੀਆਂ ਦੀਆਂ ਨਹੀਂ, ਬੈਡਾਂ ਦੇ ਵਿਆਹ ਏਸੀ ਚੱਲੀ ਜਾਂਦਾ।
ਹਾਂ ਬਾਹਲੀ ਸੋਹਣੇ ਬੈੱਡ ਨੇਗੇ।
ਆਹ ਮੈਨੂੰ ਪਤਾ ਆ ਪਰੇ ਵਗ ਜਾ ਵੀ ਮੇਰੇ ਸਾਲੇ ਤੰਗ।
ਆਹੋ ਬੈੱਡਾਂ ਤੇ ਪਿਆ, ਖੜੇ ਹੋ ਜਾਓ। ਲੈ ਬੂਏ ਤਾਂ ਖੜੇ ਤਾਂ ਹੁੰਦੇ ਨਹੀਂ, ਮੈਂ ਤਾਂ ਬੇਬੇ ਨੂੰ ਦੱਸਦੀ ਆ ਜਾ ਕੇ। ਬੇਬੇ ਮੈਂ ਤਾਂ ਨਾ ਕੁਰਸੀਆਂ ਜੀਆਂ ਚੱਕਣ ਗਈ ਸੀਗੀ ਤੇ ਬਲਾਈ ਦਾਰੂ ਜੀ ਪੀ ਕੇ ਨਾ ਉਹ ਡਿੱਗੇ ਪਏ ਨੇਗੇ।
ਹਾਂ ਹਾਂ, ਕਿੱਥੇ? ਬਾਹਰ ਤਾਂ ਨਹੀਂ ਕਿਤੇ?
ਨਾ ਵੀ ਆ ਵਿਹੜੇ 'ਚ ਡਿੱਗੇ ਪਏ ਨੇ। ਮੈਂ ਤਾਂ ਕੋਥਲ ਕੇ ਜੇ ਆ ਗਈ ਤੇ ਮੈਨੂੰ ਤਾਂ ਪੁੱਠੀ ਬੋਲੀ ਜਾਂਦੇ ਨੇਗੇ।
ਚੱਲ ਕੋਈ ਨਹੀਂ, ਚੱਲ ਮੈਂ ਚੱਲਦੀ ਘਰੇ।
ਹਾਏ ਤਾਂ ਇੰਨਾ ਸ਼ੁਕਰ ਘਰੇ ਡਿੱਗੇ, ਜੇ ਬਾਹਰ ਬੂਰ ਡਿੱਗ ਜੇ ਕੌਣ ਚੱਕ ਕੇ ਲਿਆਵੇ ਇਹਨਾਂ ਨੂੰ?
ਹੋਰ ਹੋਰ ਕੌਣ ਚੱਕ ਕੇ ਲਿਆਵੇ ਵੀਰ ਆਪਣੇ, ਕੌਣ ਕਿਹਨੂੰ ਤੋਰਾਂਗੇ? ਬੜਾ ਇਹਨੇ ਤਾਂ ਤਪਾਏ, ਬੜਾ ਦੁੱਖ ਦਿੱਤਾ।
ਆਹੋ,
ਸ਼ਰਮ ਤਾਂ ਆਉਂਦੀ ਨਹੀਂ, ਜੇ ਸ਼ਰਮ ਹੋਵੇ ਫਿਰ ਗੱਲਾਂ ਕਾਹਦੀਆਂ ਨੇ? ਹੋ ਖੜਾ ਇੱਥੇ ਪੈਣ ਨੂੰ, ਦੇਖ ਕਿੱਡਾ ਬੈੱਡਾਂ ਤੇ ਪੈਗਾ। ਚੱਲ ਤੁਰ,
ਤੂੰ ਲਾ ਕੇ ਉਂਗਲਾਂ ਸਾਰੀਆਂ ਤੂੰ
ਉਹ ਮੈਨੂੰ ਨਹੀਂ ਪਤਾ ਲੱਗਦਾ। ਚੱਲ
ਮੈਂ ਮੈਂ ਕਰਦਾ ਲੋੜ ਨਹੀਂ ਤੇ
ਮਾਲ ਕਰਦਾ ਤੇ ਮੈਂ ਕਹਿੰਦੀ ਮੈਂ ਤੈਨੂੰ ਲੋਟ ਕਰੂੰਗੀ।
ਤੂੰ ਲਾਉਣੀਆਂ ਸਾਰੀਆਂ ਉਂਗਲਾਂ।
ਇੱਧਰ ਹੋ ਜਾ ਬੀਰਬਲ ਤੂੰ,
ਤੂੰ ਤੂੰ ਮੇਰੇ ਤੇ ਵੱਡੀ ਮੈਂਬਰ ਨਹੀਂ ਲੱਗੀ ਹੋਈ ਐ,
ਤੈਨੂੰ ਸ਼ਰਮ ਨਹੀਂ ਆਉਂਦੀ? ਚੱਲ ਚੱਲ ਚੱਲ, ਮੈਂਬਰ ਹੀ ਨਹੀਂ, ਚੱਲ ਕਰਦਾ ਵੇ ਕੀ ਹੈ?
ਇਹ ਅੜੀ ਜਾਂਦੀ ਰਹਿੰਦੀ ਐ। ਤੈਨੂੰ ਮੈਂ ਦੇਖੂ ਆ, ਲੈ ਆਉਂਦੀ ਐ ਬੁੜੀ ਨੂੰ ਮਗਰ ਲਾ ਕੇ ਉਂਗਲਾਂ।
ਹਾਂ ਤੂੰ ਦੇਖੂਗਾ। ਚੱਲ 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 ਅੰਦਰ ਪੈ ਚੱਲ, ਕਿੱਡੇ ਬੈੱਡ ਤੇ ਪਿਆ ਤੀਗਾ।
ਮੈਂ ਇੱਥੇ ਮੈਂ ਇੱਥੇ ਪਊਂ।
ਚੱਲ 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 ਵੜ ਅੰਦਰ, ਚੱਲ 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 ਚੱਲ, ਬਹਿ ਜਾ ਬਹਿ ਜਾ ਹੁਣ। ਚੱਲ ਵੀਰਪਾਲ, ਆਪਾਂ ਇਹਨੂੰ ਕਰਾਂਗੇ ਡੰਡੇ ਨਾਲ ਲੋਟ। ਬਹਿ ਜਾ ਬਹਿ ਜਾ।
ਕੋਈ ਨਾ ਬੇਬੇ, ਤੁਸੀਂ ਤਾਂ ਕਹਿੰਦੇ ਆਪਦੇ ਮੰਮੀ ਡੈਡੀ ਨੂੰ ਵੀ ਨਾ ਦੱਸਿਓ, ਇਹਨਾਂ ਦਾ ਦਿਨੋਂ ਦਿਨ ਕੰਮ ਵਧੀ ਜਾਂਦਾ ਹੈਗਾ।
ਨਾ ਅੰਦਰ ਦੱਸ ਨਾ ਕੁਛ ਨਹੀਂ ਇਹਨਾਂ ਤਾਂ ਦੱਸ, ਕੋਈ ਨਹੀਂ ਵਧਾਉਂਦੇ ਨਹੀਂ, ਆਪਾਂ ਘਟਾਵਾਂਗੇ।
ਮੈਂ ਤਾਂ ਦੱਸੂਗੀ ਭਾਈ, ਐ ਕਿੰਨਾ ਕੁ ਚਿਰ ਕੱਟੂਗੀ ਮੈਂ ਨਾਲ?
ਨਹੀਂ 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 ਨਹੀਂ, ਕੁਛ ਨਹੀਂ ਹੁੰਦਾ ਹੈਗਾ,
ਤੁਸੀਂ ਤਾਂ ਰੋਜ਼ ਹੀ ਕਹਿ ਦਿੰਦੇ ਹੋਗੇ, ਇਹ ਤਾਂ ਰੋਜ਼ ਹੀ ਉਦੋਂ ਵੱਧ ਪੀ ਕੇ ਆ ਜਾਂਦੇ ਨੇ।
ਆਪੇ ਹਟ ਜੂਗਾ। ਓਕੇ, ਅੱਜ ਸਿੱਟਤੀ, ਹੁਣ ਸਵੇਰੇ ਫੇਰ ਉਹਨੂੰ ਐ ਹੋ ਜੂਗਾ ਵੀ ਦਰ ਪਾਊਗਾ ਵੀ ਮੇਰੇ ਪੈਸੇ ਲੱਗੇ ਸਟਿਆ ਤੀ। ਹੁਣ ਸਵੇਰੇ ਫੇਰ ਦਰ ਪਾਊਗਾ, ਫੇਰ ਫੇਰ ਸਟਿਆ ਦਾਂਗੇ, ਐ ਹੌਲੀ ਹੌਲੀ ਹਟ ਜੂਗਾ।
ਨਹੀਂ ਬੇਬੇ, ਐ ਕਿੰਨਾ ਕੁ ਚਿਰ ਦੇਖੂ, ਮੇਰੀ ਜ਼ਿੰਦਗੀ ਤਾਂ ਜਮੀ ਖਰਾਬ ਹੋ ਜਾਊਗੀ।
ਨਹੀਂ ਨਹੀਂ ਕਾਹਨੂੰ, ਨਹੀਂ ਨਹੀਂ ਕਾਹਨੂੰ, ਬਸ ਚੁੱਪ ਕਰ। ਐਂ ਕਰਕੇ ਕੁੱਟ ਕੱਟ ਕੇ ਕੁਛ ਕਰਕੇ ਘੂਰ ਕੱਪ ਕੇ ਜੇ ਹਟਾਵਾਂਗੇ ਇਹਨੂੰ। ਅੱਜ ਡੋਲਤੀ, ਅੱਜ ਡੁੱਲ ਗਿਆ, ਸਵੇਰੇ ਫੇਰ ਦਰ ਪਾਊਗਾ ਇਹਨੂੰ ਜਦੋਂ ਹਾਂ ਡੁੱਲ ਗਈ।
ਐ ਬੇਬੇ ਕਿੰਨਾ ਕੁ ਚਿਰ ਡੋਲੀ ਜਾਓਗੇ?
ਆ ਆਹ ਹੀ ਆ ਵੀ ਹਜ਼ਾਰ ਰੁਪਈਆ ਖਰਿਆ ਹੋ ਜੂ, ਹੋਰ ਕੀ ਹੈ?
ਵੀਰਪਾਲ, ਮੇਰਾ ਬਟੂਆ ਨਹੀਂ ਆਉਂਦਾ ਯਾਰ, ਕਿੱਥੇ ਹੈ
ਮੈਨੂੰ ਕੀ ਪਤਾ ਜੀ ਤੁਹਾਡੇ ਬਟੂਏ ਤੇ ਮੈਂ ਕਿਹੜਾ ਚੱਕਿਆ ਹੈਗਾ, ਤੁਹਾਨੂੰ ਪਤਾ ਹੋਣਾ ਚਾਹੀਦਾ। ਕੱਲ ਤਾਂ ਅਸੀਂ ਤਾਂ ਉੱਥੋਂ ਡਿੱਗੇ ਪਏ ਚੱਕੇ ਹੋਗੇ, ਕਿਤੇ ਡੇ ਗਏ ਹੋਵੋਗੇ।
ਇਹ? ਇੱਕ ਨਾ ਮੈਂ ਭੋਗ ਤੇ ਜਾਣਾ ਹੈਗਾ, ਮੇਰਾ ਚਿੱਟਾ ਕਮੀਜ਼ ਪਜਾਮਾ ਕਿੱਥੇ ਹੈ?
ਹਾਂ, ਚਿੱਟਾ ਕਮੀਜ਼ ਪਜਾਮਾ ਤੁਹਾਨੂੰ ਆਏ ਤਾਂ ਸੁੱਧ ਬੁੱਧ ਨਹੀਂ ਹੈਗੀ। ਜਿਹੜਾ ਕਮੀਜ਼ ਪਜਾਮਾ ਪ੍ਰੈਸ ਕਰਨਾ ਸੀ ਕਮੀਜ਼ ਤਾਂ ਉਹਦੇ ਨਾਲ ਤਾਂ ਪਾਈ ਫਿਰਦੇ ਹੋ। ਚੱਕ ਕੇ ਮਾੜੇ ਜਿਹੇ ਅੱਡੋ ਅੱਡ ਤੇ ਪਾਈ ਬੈਠੇ ਆ। ਨਾਲੇ ਜੇ ਇੰਨੀ ਸੁੱਧ ਹੋਵੇ ਆਹ ਬਾਟਣ ਐ ਲੱਗਦੇ ਹੁੰਦੇ ਨੇ,
ਉਹਦਾ ਇਹਦਾ ਫੋਨ ਲੱਗਿਆ,
ਹੁਣ ਲੱਗੇ ਆ।
ਮੈਨੂੰ ਪਤਾ ਹੈ ਰਾਤ ਸਾਰਾ ਕੁਛ।
ਕੀ ਪਤਾ ਤੁਹਾਨੂੰ, ਉੱਥੋਂ ਬੇਬੇ ਠਾ ਕੇ ਲਿਆਈ ਆ, ਮੈਨੂੰ ਤਾਂ ਪੁੱਠਾ ਸਿੱਧਾ ਬੋਲਣ ਲੱਗ ਗਏ ਸੀਗੇ।
ਉਹੀ ਮਰੀ ਜਾਣਾ, ਬਟੂਆ ਦੇ ਦੇ ਮੇਰਾ।
ਮੈਨੂੰ ਨਹੀਂ ਬਟੂਆ ਬਟੂਆ ਦਾ ਪਤਾ, ਆਪਦਾ ਬਟੂਆ ਆਪੇ ਦੇਖੋ ਕਿੱਥੇ ਹੈਗਾ। ਲੈ ਮੈਨੂੰ ਪੁੱਛਦੇ ਨੇਗੇ, ਜੇ ਸੋਨੂੰ ਨਹੀਂ ਪਤਾ ਮੈਨੂੰ ਕੀ ਪਤਾ ਹੈਗਾ।
ਹੈ ਨਹੀਂ ਕਿਤੇ ਹੋਰ
ਨਾ ਬੇਬੇ, ਮੈਂ ਨਹੀਂ ਦੇਖਿਆ ਦੁੱਖਿਆ ਬਟੂਆ ਇਹਨਾਂ ਦਾ।
ਪਾਲਿਆ ਵੀ ਨਹੀਂ ਕਿਤੇ,
ਨਾ ਬੇਬੇ, ਜਦੋਂ ਮੈਨੂੰ ਪਤਾ ਹੀ ਨਹੀਂਗਾ, ਨਾ ਮੈਂ ਦੇਖਿਆਗਾ ਨਾ ਮੈਨੂੰ ਪਤਾ ਹੈਗਾ।
ਪਾਲ ਤਾਂ ਲੈਂਦੀ ਕਿਤੇ ਉਰਾਂ ਪਰਾਂ।
ਕਿਤੇ ਨਹੀਂ ਹੈਗਾ, ਕਿਤੇ ਬਾਹਰ ਬੂਰ ਜੋੜੀ।
ਚੱਲ ਐਂ ਕਰ, ਤੂੰ ਚਾਹ ਦੀ ਘੁੱਟ ਬਣਾ ਨਾ, ਇਹ ਉਹਦੇ ਵਾਸਤੇ ਬਣਾ ਦੀ ਘੁੱਟ, ਉਹ ਪੀ ਲੂਗਾ ਤੇ ਮੈਂ ਭਾਲਦੀ ਹਾਂ, ਦੇਖਦੀ ਹਾਂ ਉਰਾਂ ਪਰਾਂ।
ਕਿੱਥੇ ਦਾ ਤਾਂ ਬਟੂਆ ਯਾਰ, ਲੱਭਦਾ ਹੀ ਨਹੀਂ ਹੈਗਾ ਯਾਰ, ਤਾਂ ਲੱਗਦਾ ਇਸੇ ਨਹੀਂ ਕੱਢਿਆ। ਉਹ ਪੁੱਛਦਾ ਜਾ ਕੇ ਕਿੱਥੇ ਹੈ। ਇਹਨੂੰ ਪੰਜ ਸੌ ਰੁਪਈਆ ਮੰਗਦਾ ਕੀ ਕਰਦੀ ਐ?
ਚਾਹ ਬਣਾਉਂਦੀ ਸੀ ਜੀ ਮੈਂ, ਨਾਲੇ ਬੇਬੇ ਪੀ ਲੂਗੀ ਨੇ, ਤੁਹਾਡੇ ਖਾਤਰ ਬਣਾਉਣੀ ਹੈ।
ਮੈਂ ਚਾਹ ਨਹੀਂ ਪੀਂਦਾ।
ਕਿ ਹੋਰ?
ਮੈਨੂੰ ਪੈਸੇ ਦੇ, ਮੈਂ ਤਾਂ ਦਾਰੂ ਦੀ ਬੋਤਲ ਲਿਆਉਣੀ।
ਤੇ ਮੇਰੇ ਲਈ ਪੈਸੇ ਕਿੱਥੇ ਹੈਗੇ ਹੁਣ ਇਹੋ ਜਿਹੇ ਵੇਲੇ?
ਮੈਂ ਤੈਨੂੰ ਇੱਕ ਵਾਰੀ ਕਹਤਾ, ਮੈਨੂੰ ਪੈਸੇ ਦੇ।
ਹੈ ਹੀ ਨਹੀਂ ਮੇਰੇ ਲਈ ਪੈਸੇ ਨੇ।
ਫਿਰ ਆਹ ਫੜਾ ਫੜ ਕੇ।
ਨਾ, ਇਹ ਤਾਂ ਮੇਰੇ ਪੇਕਿਆਂ ਦੇ ਪਾਏ ਹੋਏ ਨੇ, ਇਹ ਨਹੀਂ ਮੈਂ ਦਿੰਦੀ।
ਇਹ ਕਹਿੰਦਾ ਨਹੀਂ ਫੜਾ।
ਨਾ, ਮੈਂ ਨਹੀਂ, ਮੈਂ ਪੈਸੇ ਦੇ।
ਜੇ ਦੇ ਪੈਸੇ, ਚੱਲ ਪੈਸੇ ਦੇ। ਲਿਆ। ਨਾਲੇ ਜੇ ਬੇਬੇ ਨੂੰ ਦੱਸਿਆ ਨਾ, ਹੱਥ ਨੇ ਆ ਕੇ ਗਲ ਘੋਟ ਦੂੰ ਵੀ ਮੈਥੋਂ ਪੰਜ ਸੌ ਲੈ ਕੇ।
ਹਾਏ ਨਹੀਂ, ਹੁਣ ਟਾਈਮ ਲੰਘ ਗਿਆ, ਐਂ ਤਾਂ ਨਹੀਂ ਔਖਾ ਹੋ ਜੂ, ਮੈਂ ਜ਼ਿੰਦਗੀ ਕੱਢੂ ਕਿਵੇਂ? ਮੈਂ ਤਾਂ ਹੁਣ ਆਪਦੇ ਭਰਾ ਨੂੰ ਫੋਨ ਕਰੂੰਗੀ। ਬੇਬੇ ਤਾਂ ਆਏ ਵਾਰ ਰੋਕ ਦਿੰਦੀ ਆ, ਨਾ ਕਰ ਨਾ ਕਰ। ਫਿਰ ਮੇਰੇ ਭਰਾ ਨੂੰ ਦੱਸੇ ਬਿਨਾਂ ਮੇਰਾ ਹੱਲ ਕਿਵੇਂ ਹੋਊਗਾ? ਨਹੀਂ ਹੁੰਦਾ। ਮੈਂ ਤਾਂ ਆਪਦੇ ਭਰਾ ਨੂੰ ਫੋਨ ਕਰੂੰਗੀ। ਐ ਨਹੀਂ ਮੇਰਾ ਟਾਈਮ ਪਾਸ ਹੁੰਦਾ। ਹੁਣ ਤਾਂ ਮੇਰੇ ਭਰਾ ਨੂੰ ਨਾ ਫੋਨ ਲਾਉਣਾ ਹੀ ਪਊਗਾ, ਫੇਰ ਹੀ ਉਹ ਹੋਊ।
ਆ ਭੈਣ ਦਾ ਫੋਨ ਕਿਵੇਂ ਆ ਗਿਆ? ਹੈਲੋ, ਸਤਿ ਸ਼੍ਰੀ ਅਕਾਲ ਭੈਣੇ। ਹਾਂ, ਵਧੀਆ ਵਧੀਆ। ਹਾਂ, ਕਿਵੇਂ? ਇੱਕ ਮਿੰਟ, ਮੇਰਾ ਨਾ ਸਪੀਕਰ ਜਿਹਾ ਖਰਾਬ ਹੋ ਰਿਹਾ, ਇੱਕ ਮਿੰਟ ਖੜ ਜਾ, ਮੈਂ ਇਹ ਤੇ ਲਾ ਲਾਂ। ਹੈਲੋ,
ਹਾਂ ਹਾਂ ਵੀਰੇ,
ਹਾਂ ਹੁਣ ਦੱਸ ਭੈਣੇ, ਕੀ ਕਹਿੰਦੀ ਸੀ?
ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਮੈਨੂੰ ਤਾਂ ਆ ਕੇ ਲੈ ਜਾ ਵੀਰੇ, ਮੈਂ ਤਾਂ ਬਾਹਲੀ ਔਖੀ ਹੈਗੀ, ਮੈਂ ਤਾਂ ਬਾਹਲੀ ਤੰਗ ਕਰ ਰੱਖੀ ਇਹਨਾਂ ਨੇ।
ਕਿਉਂ, ਕੀ ਹੋ ਗਿਆ?
ਉਹਨਾਂ ਨੂੰ ਵੀਰੇ ਇਹ ਤਾਂ ਰੋਜ਼ ਸ਼ਰਾਬ ਪੀ ਕੇ ਆ ਜਾਂਦੇ ਨੇਗੇ, ਡੱਕੇ ਡਕਾਏ ਆਉਂਦੇ ਨੇਗੇ।
ਲੈ, ਪਹਿਲਾਂ ਆਪਣੇ ਵਿਚੋਲੇ ਨੇ ਗੱਲ ਕੀਤੀ ਹੈ ਵੀ ਦਾਰੂ ਤਾਂ ਪੀਂਦਾ ਨਹੀਂ ਮੁੰਡਾ, ਨਸ਼ਾ ਨਹੀਂ ਕਰਦਾ ਕੋਈ।
ਪੁੱਛੋ ਨਾ, ਕੱਲ ਪਰਸੋਂ ਨਾ ਇੱਥੇ ਵਿਹੜੇ 'ਚ ਡਿੱਗ ਗਏ, ਮੇਰੇ ਕਹੇ ਤੋਂ ਤਾਂ ਉੱਠੇ ਨੀ ਗਏ, ਮੈਨੂੰ ਤਾਂ ਪੁੱਠਾ ਸਿੱਧਾ ਜਿਹਾ ਬੋਲੀ ਗਏ। ਫਿਰ ਬੇਬੇ ਨੂੰ ਬੁਲਾ ਕੇ ਲੈ ਕੇ ਗਈ, ਬੇਬੇ ਠਾ ਕੇ ਲਿਆਈ।
ਇੰਨੀ ਦਾਰੂ ਪੀਂਦਾ ਡਿੱਗਣ ਵਾਲਾ ਹੋ ਜਾਂਦਾ ਗਾ।
ਹੋਰ ਬਾਹਲੀ ਸ਼ਰਾਬ ਪੀਂਦੇ ਆ। ਅੱਜ ਸਵੇਰੇ ਮੈਂ ਚਾਹ ਬਣਾਉਂਦੀ ਸੀਗੀ, ਬੇਬੇ ਕਹਿੰਦੀ ਚੱਲ ਮੈਨੂੰ ਚਾਹ ਬਣਾ ਦੇ, ਤੇ ਜੇ ਮੈਂ ਚਾਹ ਬਣਾਉਂਦੀ ਸੀ, ਮੈਂ ਕਿਹਾ ਚੱਲ ਤੁਸੀਂ ਵੀ ਪੀ ਲਓ।
ਅੱਛਾ,
ਕਹਿੰਦੇ ਮੈਨੂੰ ਨੀ ਚਾਹ ਦੀ ਲੋੜ, ਜਾਂ ਮੈਨੂੰ ਪੈਸੇ ਦੇ। ਤੇ ਜੇ ਮੈਂ ਕਹਤਾ ਮੇਰੇ ਕੋਲ ਤਾਂ ਪੈਸੇ ਹੈ ਨੀ ਗੇ, ਤੇ ਫਿਰ ਮੇਰੇ ਕੰਨਾਂ ਨੂੰ ਚਿੰਬੜ ਗਏ।
ਹੂੰ, ਹਾਂ,
ਮੈਂ ਕਿਹਾ ਇਹ ਨਾ ਮੇਰੇ ਪੱਟੋ, ਮੇਰੇ ਪੇਕਿਆਂ ਨੇ ਦਿੱਤੇ ਨੇਗੇ। ਤੇ ਫਿਰ
ਇੱਥੋਂ ਇੱਥੋਂ ਤੱਕ ਵਗ ਗਿਆ ਹੈ।
ਹਾਂ, ਤੇ ਬਿੱਲ ਵਾਲੇ ਪੈਸੇ ਜੇ ਪਏ ਸੀ, ਬਿੱਲ ਭਰਨਾ ਸੀਗਾ, ਮੈਂ ਮੈਂ ਤਾਂ ਪੈਸੇ ਹੀ ਦੇ ਦੇਣੀ ਆ।
ਹਾਂ,
ਫਿਰ ਉਹ ਪੈਸੇ ਚੱਕ ਕੇ ਫੜਾਤੇ, ਫਿਰ ਉਹ ਲੈ ਕੇ ਤੁਰ ਗਏ। ਕਹਿੰਦੇ ਜੇ ਦੱਸਿਆ ਕਿਸੇ ਨੂੰ ਤਾਂ ਕਿ ਤੈਨੂੰ ਗਲ ਘੋਟ ਕੇ ਮਾਰ।
ਮਾਰਿਆ ਮੂਰਿਆ ਤਾਂ ਨਹੀਂ?
ਨਾ, ਹੱਥੋਂ ਪਾਈ ਜੀ ਤਾਂ ਕਰਦੇ ਆ ਵੀਰੇ, ਤਾਂ ਹੀ ਮੈਂ ਕਹਿੰਦੀ ਆ ਵੀ ਮੈਂ ਤਾਂ ਬਾਹਲੀ ਔਖੀ ਆਂਗੀ ਭਾਈ, ਮੈਨੂੰ ਤਾਂ ਆ ਕੇ ਲੈ ਜਾਓ।
ਫਿਰ ਵਿਚੋਲੇ ਨੇ ਆਪਾਂ ਨੂੰ ਉੱਲਾ ਰੱਖਿਆ ਇਹ ਗੱਲ ਤੋਂ ਹਨਾ।
ਹੋਰ ਬਾਹਲਾ ਉਹ ਮੈਂ ਤਾਂ ਤੁਹਾਥੋਂ ਪਹਿਲਾਂ ਤੁਹਾਨੂੰ ਦੱਸੀ ਨਹੀਂ ਇਹ ਗੱਲ, ਮੈਂ ਤਾਂ ਓਲਾ ਜਿਹਾ ਰੱਖਿਆ, ਮੈਂ ਖਬਰ ਚੱਲ ਫਰਕ ਪੈ ਜੇ।
ਤੂੰ ਐ ਨਾ ਫਿਕਰ ਨਾ ਕਰ ਤੂੰ।
ਬੇਬੇ ਮੈਨੂੰ ਫੋਨ ਹੀ ਨਹੀਂ ਕਰਨ ਦਿੰਦੀ ਸੀ, ਕਹਿ ਦਿੰਦੀ ਸੀ ਕਰੀ ਨਾ, ਕੋਈ ਨਾ ਆਪਾਂ ਸਮਝਾਵਾਂ।
ਇਹਨਾਂ ਨੇ ਤਾਂ ਬਾਈ ਲੁਕੋ ਰੱਖਣੀ ਤੀ ਫਿਰ। ਅ, ਇਹਦੀ ਮਾਂ ਥੋੜੀ ਕਹਿੰਦੀ ਹੁੰਦੀ ਆ ਵੀ ਮੇਰੇ ਮੁੰਡੇ ਦਾ ਜਲੂਸ ਨਿਕਲੇ।
ਹੋਰ ਹਾਂ, ਮੈਂ ਤਾਂ ਅੱਜ ਅੱਕ ਕੇ ਫੋਨ ਕੀਤਾ ਗਾ।
ਤੂੰ ਫਿਕਰ ਨਾ ਕਰ, ਮੈਂ ਫਿਰ ਆਉਣਾਗਾ।
ਮੈਂ ਕਰਦਾ ਆ ਕੇ ਗੱਲ ਇਹਨਾਂ ਨਾਲ।
ਆ ਜੀ ਵੀਰੇ, ਕਿਤੇ ਸੱਚ ਨਾ ਕਰ ਲਈ, ਜ਼ਰੂਰ ਆ ਜੀ।
ਨਾ ਨਾ, ਮੈਂ ਹੁਣੀ ਤੁਰਦਾ ਬਸ, ਆ ਕੇ ਕਰਦਾ ਗੱਲ ਮੈਂ ਸਮਾਰ ਕੇ ਕਰੂ।
ਹਾਂ,
ਵਿਚੋਲੇ ਨੂੰ ਲਿਆ ਮੈਂ ਕਿ ਨਾ?
ਨਾ ਤੂੰ ਇਕੱਲੇ ਹੀ ਆ ਜੀ, ਆਪਾਂ ਵਿਚੋਲੇ ਤੱਕ ਗੱਲ ਹੀ ਨਹੀਂ ਕਰਾਉਂਦੇ, ਆਪਾਂ ਆਪ ਹੀ ਸਮਝ ਲਾਂਗੇ।
ਨਹੀਂ, ਵਿਚੋਲੇ ਦੇ ਵੀ ਜੁੰਡੇ ਤਾਂ ਪੱਟਣੇ ਪੈਣਗੇ ਫਿਰ, ਪਹਿਲਾਂ ਦੱਸਣਾ ਸੀ ਉਹਨੇ।
ਚੱਲ ਦੇਖ ਲਈ ਜਿਵੇਂ ਤੈਨੂੰ ਠੀਕ ਲੱਗੂਗਾ।
ਚੱਲ ਮੈਂ ਕਿਹੜਾ ਕੱਲਾ ਆਉਣਾ ਫਿਰ, ਜੇ ਲੋਟ ਆ ਗਿਆ ਠੀਕ ਹੈ, ਨਹੀਂ ਫਿਰ ਉਹਨੂੰ ਸੱਦਾਂਗੇ ਆਪਾਂ।
ਠੀਕ ਹੈ,
ਠੀਕ ਹੈ, ਚਲ ਆਉਣਾ ਮੈਂ, ਤੂੰ ਫਿਕਰ ਨਾ ਕਰੀ।
ਚੰਗਾ।
ਪਹਿਲਾਂ ਯਾਰ ਖਾਸਾ ਪੀਂਦੇ ਹੁੰਦੇ ਸੀ, ਆਹ ਕਰਿੰਦੇ ਜਿਹੇ ਨੇ ਹੋਰ ਹੀ ਦੇਤੀ ਇੱਕ ਪੀ ਗਏ, ਨਾਲੇ ਕੋਈ ਨਸ਼ਾ ਨਹੀਂ ਦਿੱਤਾ ਉਹਨੇ। ਉਹ ਸਾਲੀ ਕਾਲਜਾ ਠਾਰਦੀ ਐ, ਠੰਡੀ ਤਾਂ ਹੈਗੀ ਐ, ਚੀਜ਼ ਤਾਂ ਚੰਗੀ ਐ, ਪਰ ਉਹਨਾਂ ਖਾਸਾ ਜਿੰਨਾ ਨਜ਼ਾਰਾ ਤਾਂ ਨਹੀਂ ਦਿੰਦੀ। ਹੁਣ ਇਹਦਾ ਨਜ਼ਾਰਾ ਆ ਗਿਆ। ਡਰਾ ਤਾਂ ਲਈ, ਆਪੇ ਹੀ ਦਿੰਦੀ ਐ ਪੰਜ ਪੰਜ ਸੌ ਦੇ ਨੋਟ ਕੱਢ ਕੱਢ ਕੇ। ਉਹ ਭੈਣ ਦਾ ਫਟੂਆ ਇਹਦੇ ਕੋਲ ਹੀ ਆ ਓਏ। ਮੈਨੂੰ ਤਾਂ ਲੱਗਦਾ ਯਾਰ ਮੇਰੀ ਗੜਗੜ ਦੇਈ ਜਾਂਦੀ ਐ।
ਵੀਰਪਾਲ ਤੂੰ
ਬੇਬੇ, ਮੈਂ ਤਾਂ ਕਰਤਾ ਮੇਰੇ ਭਰਾ ਨੂੰ ਫੋਨ, ਉਹ ਮੈਨੂੰ ਲੈਣ ਆਉਂਦਾਗਾ, ਮੈਂ ਨਹੀਂ ਰਹਿੰਦੀ, ਮੈਂ ਤਾਂ ਜਾਊਂਗੀ।
ਕੁੜ ਘਰੇ ਕੌਣ ਕਰੂ ਕੰਮ ਧੰਦੇ?
ਹੁਣ ਫਿਰ ਬੇਬੇ ਮੇਰੀ ਜ਼ਿੰਦਗੀ ਵੀ ਖਰਾਬ ਹੁੰਦੀ ਹੈਗੀ, ਇਹ ਤਾਂ ਜਮੀ ਨਹੀਂ ਸੁਧਰਦੇ।
ਉਹ ਜ਼ਿੰਦਗੀ ਤਾਂ ਹੁਣ ਆਪੇ ਹਟ ਜੂਗਾ, ਫਿਰ ਹਟਾ ਲਾਂਗੇ ਸਮਾਂ। ਤੂੰ ਸੱਦ ਉਹਨੂੰ, ਆਊਗਾ, ਇਹਨੂੰ ਘੂਰੂਗਾ, ਉਹ ਵੀ ਘੂਰੂ, ਮੈਂ ਵੀ ਘੂਰੂੰਗੀ, ਸਾਰੇ ਜਾਣੇ ਕਹਾਂਗੇ।
ਨਹੀਂ ਬੇਬੇ, ਤੁਸੀਂ ਤਾਂ ਵਾਲੇ ਵਾਰਾਂ ਕਹਿਤਾ ਵੀ ਫੋਨ ਨਾ ਕਰ।
ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਹਟ ਜੂਗਾ।
ਪਤਾ ਨਹੀਂ ਯਾਰ ਕਿੰਨਾ ਕੁ ਤੰਗ ਕਰਦਾ ਹੋਊਗਾ, ਆ ਕੇ ਦੇਖਦਾ ਕੁੜੀ ਨੂੰ। ਵਿਚੋਲੇ ਨੇ ਸੱਚ ਨਹੀਂ ਦੱਸਿਆ।
ਓਏ ਡਾਂਗ ਉੱਤੇ ਡੇਰਾ ਜੱਟ ਦਾ, ਕੋਈ ਆਣ ਕੇ ਮਾਈ ਦਾ ਲਾਲ ਢੋਲ ਕਰੇ। ਆਹ ਕਿੱਧਰੋਂ ਟੱਕਰ ਗਿਆ ਓਏ? ਆਹ ਕਿੱਧਰੋਂ ਆ ਗਿਆ ਤੂੰ ਓਏ?
ਭੈਣ ਸੱਚ ਹੀ ਕਹਿੰਦੀ ਤੀ,
ਆਇਆ ਤੇਰੇ ਸਵਾਗਤ ਵਾਸਤੇ ਬੈਠਾ, ਪੈਗ ਲਾ ਲੈ।
ਸ਼ਰਮ ਤਾਂ ਨਹੀਂ ਆਉਂਦੀ? ਅਸਲ ਤੇਰੇ ਨਹੀਂ ਕਸੂਰ, ਕਸੂਰ ਵਿਚੋਲੇ ਦਾ ਹੈ, ਜਿਹਨੇ ਸਾਨੂੰ ਕਿਹਾ।
ਉਹ ਤੂੰ ਲਾ ਕੇ ਲਾ ਕੇ ਦੇਖ, ਬੀਅਰ ਬਾਲੀ ਤਕੜੀ ਐ।
ਉਹ ਬਹਿ ਜਾ ਬਹਿ ਜਾ ਤੂੰ।
ਸਾਲੇ ਮਲੰਗਾਂ ਨੂੰ ਇਹਨਾਂ ਨੂੰ ਕਿੱਥੇ ਪੀਣੇ ਆ, ਸਰਦਾਰ ਹੀ ਪੀਂਦੇ ਹੁੰਦੇ ਆ।
ਆਏ ਵਾਰ ਕਹਿ ਦਿੰਦੇ ਹੈਗੇ।
ਆਹੋ ਤੂੰ ਨਾ ਜਾਈ ਘਰੇ, ਘਰ ਖਰਿਆ ਭੋਜੂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਆ ਗਿਆ ਵੀਰੇ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚੱਲ ਭੈਣੇ ਚੱਕ ਬੈਗ ਫਿਰ ਆਪਦਾ।
ਹਾਂ, ਮੈਂ ਤਾਂ ਤਿਆਰ ਹਾਂ ਵੀਰੇ।
ਆਈ ਨਾ ਜਾਓ Gogi, ਤੁਸੀਂ ਕੋਈ ਗੱਲ ਕਰਕੇ ਜਾਓ। ਐ ਹੁਣ ਹਟ ਹਟ ਜੂਗਾ, ਹਟ ਜੂਗਾ ਉਹ, ਐ ਨਾ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹਟ ਜੂਗਾ।
ਗੱਲ ਕੀ ਕਰੀਏ ਜੀ ਗੱਲ, ਕਿੱਥੋਂ ਹਟ ਜੂਗਾ ਉਹਦਾ? ਉਹ ਬਾਹਰ ਚ ਡਿੱਗਿਆ ਪਿਆ, ਦੇਖਿਆ ਹਾਲ ਉਹਦਾ ਮੈਂ।
ਤੁਸੀਂ ਧਿਆਨ ਰੱਖੋ ਮਾੜਾ ਜਿਹਾ, ਸਮਾਈ ਨਾਲ ਗੱਲ ਕਰ ਦਿੰਦੇ। ਤੂੰ ਬੈਠ, ਪਾਣੀ ਧਾਣੀ ਪੀ, ਚਾਹ ਪਾਣੀ, ਤੇ ਕੋਈ ਗੱਲ ਕਰਾਂਗੇ ਆਪਾਂ ਉਹਦੇ ਨਾਲ। ਜੇ ਹਟ ਜੂਗਾ ਆਪਾਂ ਕੋਈ ਗੱਲ ਨਹੀਂ, ਸਾਡੇ ਘਰ ਦਾ ਵੀ ਬੁਰਾ ਹਾਲ ਹੋ ਜੂਗਾ, ਅਸੀਂ ਵੀ ਕੀ ਕਰਾਂਗੇ।
ਨਹੀਂ ਬੇਬੇ, ਜਦੋਂ ਹਟ ਗਿਆ ਤੁਸੀਂ ਉਦੋਂ ਲੈ ਆਇਓ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ,
ਉਦੋਂ ਲੈ ਆਇਓ।
ਹਾਂ, ਆਈ ਤਾਂ ਉਦੋਂ ਲੈ ਆਇਓ।
ਹਾਂ ਤੂੰ ਬਹਿ ਜਾ, ਬਹਿ ਜਾ ਵੀਰਪਾਲ, ਕੋਈ ਨਹੀਂ, ਬਹਿ ਜਾ
ਨਹੀਂ
ਉਹਦਾ ਕਿ ਹੱਥੋਂ ਪਾਈ ਵੀ ਕਰਨ ਲੱਗਿਆ, ਜੇ ਕੱਲ ਨੂੰ ਮਾਰਿਆ ਫੇਰ।
ਪੁੱਤ, ਕੋਈ ਨਹੀਂ, ਆਏ ਮਾਰੂਗਾ।
ਹੋਰ ਹੁਣ ਕਿਧਰੇ ਮੇਰੇ ਕੰਨਾਂ ਵਾਲੇ ਪੱਟਦਾ ਸੀਗਾ, ਜਿਹੜੇ ਇਹਦੇ ਪਾਏ ਨੇਗੇ ਉਹ ਪੱਟ ਲੈਂਦਾ, ਮੇਰੇ ਪੇਕਿਆਂ ਦੇ ਕਿ ਪੱਟਦਾ।
ਹਾਂ ਕੋਈ ਨਹੀਂ, ਬਹਿ ਜਾ, ਬਹਿ ਜਾ,
ਨਾ ਮੈਂ ਤਾਂ ਜਾਊਂਗੀ ਨਾ,
ਨਹੀਂ ਨਹੀਂ, ਆ ਜਾ ਭੈਣੇ।
ਬਹਿ ਜਾ, ਬਹਿ ਜਾ।
ਅਸੀਂ ਤਾਂ ਮੈਂ ਤਾਂ ਨਹੀਂ ਬੇਬੇ ਰਹਿੰਦੀ, ਜਿੱਦੇ ਹਟ ਗਿਆ ਉਹਦੇ ਲੈ ਆਇਓ।
ਬੜਾ ਲੋੜਾ ਹੈ, ਹੁਣ ਕੀ ਕਰਾਂਗੇ? ਵਾਹ ਕਰੂ ਜੇ ਕੰਜਰ ਪੀਂਦਾ ਤੀ ਤਾਂ ਉਹ ਲੈ ਗਿਆ ਮੂਹਰੇ ਲਾ ਕੇ ਭੈਣ ਨੂੰ। ਹੁਣ ਦੱਸ ਕਿੱਧਰ ਜਾਵਾਂਗੇ? ਘਰ ਦੇ ਧੰਦੇ ਕੌਣ ਕਰੂ? ਮੈਂ ਤਾਂ ਮਸਾਂ ਬੋਚ ਬਚਾ ਕੇ ਮਸਾਂ ਰਿਸ਼ਤਾ ਲਿਆ ਸੀਗਾ, ਮਸਾਂ ਲੋਕਾਂ ਨੂੰ ਮਨਾ ਕੇ ਵੀ ਕਿ ਭਾਈ ਭਾਨੀ ਨਾ ਮਾਰਿਓ, ਭਾਨੀ ਨਾ ਮਾਰਿਓ। ਇਹਨੇ ਤਾਂ ਰੁੜ ਜਾਣੇ ਨੇ ਲਹੂ ਪੀ ਲਿਆ। ਉਹ ਪਿਆ ਦਰਵਾਜ਼ੇ 'ਚ, ਹੁਣ ਕੀ ਕਰਾਂਗੇ? ਬੜਾ ਲੋੜਾ ਆਇਆ, ਬੜਾ ਔਖਾ ਹੋ ਗਿਆ ਭਾਈ।
ਤੂੰ ਉਦੋਂ ਦਾ ਮੈਨੂੰ ਫੋਨ ਹੀ ਨਹੀਂ ਕੀਤਾ, ਤੂੰ ਕਰਦਾ ਨਹੀਂ ਨਾ ਮੈਨੂੰ ਫੋਨ।
ਮਨ ਤਾਂ ਐ ਸੀ ਵੀਰੇ ਮਹਾ ਸੁਧਰ ਜੂਗਾ, ਪਰ ਸੁਧਰਿਆ ਨਹੀਂ ਇਹ ਤਾਂ ਵਾਂਗੂ ਹੋ ਗਿਆ।
ਹੁਣ ਨੂੰ ਤਾਂ ਆਪਾਂ ਇੱਕ ਪਾਸਾ ਕਰ ਦਿੰਦੇ ਇਹਨਾਂ ਨਾਲ।
ਹੋਰ ਹੁਣ ਹੁਣ ਵੀ ਕਰਨੀ ਪਊਗਾ, ਹੁਣ ਕਿਹੜਾ ਮੇਰਾ ਇੱਥੇ ਟਾਈਮ ਪਾਸ ਹੋ ਜਾਊਗਾ। ਹਾਲ ਦੇਖ, ਹਾਂ ਕੀ ਹਾਲ ਹੋ ਰਿਹਾਗਾ।
ਆਹ ਦੇਖ ਲੈ ਕਿਵੇਂ ਪਿਆ, ਸੁਰਤ ਹੈਗੀ ਇਹਨੂੰ?
ਹਾਂ ਕਾਸੇ ਦੀ ਸੁਰਤ ਨਹੀਂ। ਚੱਲ ਆਪਾਂ ਚੱਲੀਏ, ਆਪਾਂ ਨੂੰ ਕੀ, ਜਿੱਦੇ ਸੁਧਰ ਗਿਆ ਉਹਦੇ ਲੈ ਆਉਣਗੇ। ਇਹਨਾਂ ਦੇ ਲੈ ਦੇਖ
ਓਏ ਕਿੱਧਰ ਜਾਣਾ ਓਏ?
ਲੈ, ਹੁਣ ਇਹਨੂੰ ਸੁਰਤ ਆ ਗਈ।
ਕਿੱਧਰ ਲੈ ਗਿਆ ਨਾ ਓਏ?
ਜਾਣੇ ਆ, ਤੂੰ ਤਾਂ ਦੁਖੀ ਕਰ ਰੱਖਿਆ ਕੁੜੀ ਨੂੰ।
ਤੂੰ ਕੌਣ ਨਾ ਕਹਿ ਦੇ,
ਖੜ ਜਾ ਇਹਨੂੰ ਮੈਂ,
ਮੈਂ ਸਾਰਾ ਟੱਪ ਬਾਹਰ ਤੂੰ,
ਨਾ ਵੀਰੇ ਨਾ, ਚੱਲ
ਖੜ ਜਾ ਖੜ ਜਾ, ਇਹਨੂੰ ਮੈਂ ਕਰ ਦੇਣਾ ਲੋਟ,
ਆ ਜਾ।
ਇਹਨੂੰ ਸਮਾਰ ਕੇ ਲੋਟ ਕਰ ਦਨੇ ਆ।
ਨਾ ਬਸ ਆਪਾਂ ਤਾਂ ਜਾਂਦੇ ਹਾਂ।
ਤੈਨੂੰ ਮੈਂ ਦੇਖੂੰਗਾ ਓਏ।
ਦੇਖੂਗਾ ਇਹ ਸੁਰਤ ਹੈਗੀ ਐ?
ਸਾਲਾ ਸਰਸਰੂ ਦੂਰ ਆ ਮੈਨੂੰ ਚਾਹ ਜਾ ਕੇ ਓਏ,
ਪਹਿਲਾਂ ਮੂੰਹ ਤਾਂ ਦੇਖ ਸੀਸੇ ਜਾ ਕੇ।
ਜੱਟ ਬੈਠਾਂ ਦੇ ਪਿਆ ਹੈ ਮਲੰਗੋ ਘਰੇ ਨਾ ਵੜੇ ਓਏ,
ਆਹ ਬੈਡਾਂ ਤੇ ਪਿਆ ਜਮਾਨੀ ਮੈਂ, ਤੂੰ ਵੀ ਨਾ ਬੜੀ ਹੁਣ।
ਸਾਲਾ ਨੰਗ। ਗਲਤੀ ਤਾਂ ਮੇਰੀ ਐ, ਦਾਰੂ ਬਾਹਲੀ ਪੀਂਦਾ ਸੀ ਮੈਂ ਹੀ ਭਜਾਈ ਆ ਉਹ। ਪਰ ਯਾਰ ਆਕੜ ਤਾਂ ਹੁਣ ਹਿੰਡ ਤਾਂ ਆਪਾਂ ਵੀ ਫੁੱਲ ਰੱਖਾਂਗੇ, ਲਿਆਉਂਦੇ ਆਪਾਂ ਵੀ ਨਹੀਂ, ਜਿਵੇਂ ਸਾਲੇ ਲੈ ਕੇ ਗਏ ਆਪੇ ਹੀ ਛੱਡ ਕੇ ਜਾਣਗੇ। ਚਲ ਇਹ ਤਾਂ ਨਿਬੜ ਗਿਆ ਕੰਮ ਯਾਰ, ਧਰਾਂ ਬਾਹਰ ਇਹਨਾਂ ਨੂੰ, ਹੋਰ ਕੰਮ ਧੰਦਾ ਦੇਖਦੇ ਆ। ਉਹ ਚੈਂ ਤਾਂ ਨਿਮੇੜਤਾ, ਚਾਰ ਭਾਂਡੇ ਜੇ ਪਏ ਆ ਇਹ ਵੀ ਧੋ ਦਈਏ ਜਰਾ।
ਇਹਨੂੰ ਸਾਬਣ ਲਾ ਕੇ ਮਾਂਜ, ਸਾਬਣ ਲਾ ਕੇ। ਹੁਣ ਚੰਗਾ ਹੈ ਨਾ? ਹੁਣ ਚੰਗਾ ਹੈ, ਹੁਣ ਬਲਾਈ ਸੋਹਣਾ ਹੈ। ਸਾਬਣ ਲਾ ਲੈ, ਐ ਨਹੀਂ ਮਾਂਜਦੇ ਹੁੰਦੇ ਭਾਂਡੇ।
ਲਾ ਦਿੰਨਾ, ਕਿਉਂ ਤਪਾਈ ਜਾਨੀ ਆ, ਵਗ ਜਾ।
ਵਗ ਜਾ, ਖੜਾ ਹੋ ਜਾ, ਲੈ ਮੈਂ ਮਾਂਜ ਦਿੰਨੀ ਆ, ਉੱਠ ਖੜਾ।
ਲੈ ਮਾਂਜ ਦੇ, ਲਹੂ ਪੀ ਜਾਂਦੀ ਹੈਗੀ।
ਆਹੋ ਤੇ ਚੰਗਾ ਹੈ, ਇਹ ਮ- ਵਧੀਆ ਕੰਮ ਕਰਦੀ ਤੀ ਸਾਰੇ, ਮਸਾਂ ਬਾਨਾ ਬੰਦਾ ਸੀਗਾ। ਬੇਸ਼ਰਮਾ ਜਲੂਸ ਕੱਢਦਾ ਕਰਦਾ ਤਾਂ ਇਹ, ਉਦੋਂ ਮੰਨਿਆ ਨਹੀਂ ਹੈਗਾ ਕੰਜਰ। ਆਹ ਭਾਂਡੇ ਤਾਂ ਮੈਂ ਫੂਕ ਦੂੰਗੀ, ਭਾਂਡਿਆਂ ਤਾਂ ਰੋਟੀ ਪਕਾ ਲੈ, ਜਦੋਂ ਹੱਥ ਮੱਚੇ ਨਾ ਤੈਨੂੰ ਫੇਰ ਪਤਾ ਲੱਗੂ ਬੇਸ਼ਰਮਾ। ਭਾਂਡਿਆਂ ਤਾਂ ਮੈਂ ਪੈ ਜੂੰਗੀ।
ਆਹ ਬੰਗੇ ਵੀ ਆਪ ਨੂੰ ਕਰਨੇ ਪੈਂਦੇ ਆ।
ਲੈ ਘਰੇ ਤਾਂ ਕੋਈ ਵੀ ਨਹੀਂ ਦਿੰਦਾ। ਲੈ ਭਾਂਡੇ ਵੀ ਆ ਡੇਗੀ ਬੈਠੇ। ਵੀਰਪਾਲ ਬੇਬੇ, ਲੈ ਵੀਰਪਾਲ ਤਾਂ ਕੱਪੜੇ ਧੋਂਦੀ ਐ ਮੈਨੂੰ ਲੱਗਦਾ। ਪੁੱਤ ਤੂੰ ਕੱਪੜੇ ਧੋਈ ਜਾਂਦਾ ਗਾ?
ਹਾਂ ਭੂਆ ਜੀ, ਮੈਂ ਹੀ ਧੋਣਾ ਉਹਨਾਂ ਕੱਪੜੇ ਤਾਂ। ਅਸੀਂ ਕਾ ਭੂਆ ਜੀ?
ਸਤਿ ਸ੍ਰੀ ਅਕਾਲ ਭਾਈ। ਵੀਰਪਾਲ ਬਿਮਾਰ ਹੋ ਰਹੀ ਹੈ?
ਨਾ ਭੂਆ ਜੀ, ਉਹ ਤਾਂ ਨਾ ਰੁੱਸ ਕੇ ਵਾਗੇ ਸੀਗੇ।
ਕਿਉਂ?
ਬਸ ਮੈਂ ਹੀ ਦਾਰੂ ਦੂਰੂ ਜੀ ਬਾਹਲੀ ਪੀਣ ਲੱਗ ਗਿਆ ਸੀਗਾ ਤੇ ਉਹਦਾ ਭਾਈ ਆ ਗਿਆ ਸੀਗਾ, ਲੈ ਗਿਆ ਕਿ ਉਹ।
ਅੱਛਾ, ਫਿਰ ਲੈਣ ਨਹੀਂ ਗਏ?
ਨਾ ਭੂਆ ਜੀ, ਫਿਰ ਜਦੋਂ ਲਈ ਗਏ ਮੈਂ ਵੀ ਨਹੀਂ ਗਿਆ ਲੈਣ।
ਫਿਰ ਫੋਨ ਫਾਨ ਨਹੀਂ ਕਰਿਆ?
ਨਾ ਭੂਆ ਜੀ, ਮੈਂ ਤਾਂ ਕੁਛ ਨਹੀਂ ਕਰਿਆ, ਮੈਂ ਤਾਂ ਸਾਰੇ ਕੰਮ ਆਪ ਹੀ ਕਰ ਲੈਣਾ।
ਚੱਲ ਅੰਦਰ ਆ, ਬੇਬੇ ਨਾਲ ਗੱਲ ਕਰਦੇ ਆਂ ਆਪਾਂ, ਲਿਆਵਾਂਗੇ ਵੀਰਪਾਲ ਨੂੰ।
ਆ ਜਾ ਭੂਆ ਜੀ।
ਬਲਜੀਤ ਆ ਗਈ ਹੈ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਹੋਰ ਠੀਕ ਆ?
ਵਧੀਆ ਠੀਕ ਆ ਅਸੀਂ ਤਾਂ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਪਾਣੀ ਲਿਆ?
ਜਾ ਨਾ ਬੇਬੇ।
ਸਾਰੇ ਵਧੀਆ ਨੇ।
ਵਧੀਆ ਨੇ ਵਧੀਆ।
ਆ ਕੀ ਕੰਮ ਕਰ ਰੱਖਿਆ ਹੈਗਾ ਤੁਸੀਂ? ਕੱਪੜੇ ਕੁੱਪੜੇ ਧੋਈ ਜਾਂਦਾ ਆਪ ਹੀ।
ਧੋਣੀ ਤੇ ਭਾਈ ਫਿਰ ਹੁਣ ਕੀ ਕਰੀਏ?
ਫਿਰ ਵੀਰਪਾਲ ਕਿਵੇਂ ਬਾਗੀ ਫਿਰ ਦੱਸਿਆ ਸੀ ਇਹਨੇ ਤਾਂ।
ਵੀਰਵਾਰ ਪੀਣੋਂ ਨਹੀਂ ਹਟਿਆ, ਬਥੇਰਾ ਚੋਰੀਆਂ ਸਮਝਾ ਸਮਝਾ ਥੱਕ ਗਈ, ਉਰਾਂ ਪਰਾਂ ਕਰਕੇ ਥ- ਥੱਕ ਗਈ, ਸਮਝਾਤਾ ਵੀ ਹਟ ਜਾ ਹਟ ਜਾ ਹਟ ਜਾ, ਹਟਿਆ ਨਹੀਂ ਭਾਈ। ਉਹਦੇ ਕੰਨਾਂ ਨੂੰ ਚਿੰਬੜ ਜਾਂਦਾ।
ਅੱਛਾ,
ਹੁਣ ਉਹ ਕਹਿੰਦੀ ਵੀ ਮੇਰੇ ਹੱਥੋਂ ਪਾਈ ਕਰੂਗਾ, ਕੁੱਟੂਗਾ ਮਾਰੂਗਾ ਮੈਨੂੰ, ਵੀ ਮੈਂ ਤਾਂ ਜਾਊਂਗੀ। ਉਹਨੇ ਭਾਈ ਨੂੰ ਫੋਨ ਕਰਤਾ ਲੈ ਗਿਆ।
ਫਿਰ ਤੂੰ ਨਹੀਂ ਰੋਕਿਆ?
ਰੋਕਿਆ ਬਥੇਰਾ ਰੋਕਿਆ ਤੀ,
ਵੀਰਪਾਲ ਨਹੀਂ ਰੋਕੀ ਫਿਰ ਤੈਂ?
ਰੋਕੀ ਤੀ। ਉਹ ਕਹਿੰਦੀ ਮੈਂ ਨਹੀਂ ਰਹਿੰਦੀ ਹੈਗੀ, ਕਹਿ ਮੈਨੂੰ ਤਾਂ ਮ- ਵੀ ਮਹੀਨਾ ਹੋ ਗਿਆ ਬਦੀਨ ਹੁੰਦੀ ਫਿਰਦੀ ਨੂੰ।
ਫਿਰ ਇੱਕ
ਕਹਿੰਦੀ ਕਦੇ ਬਟੂਆ ਸਿੱਟਿਆ ਹੁੰਦਾ ਹੈ, ਕਦੇ ਕੁਛ, ਕਦੇ ਅੱਧੀ ਪੀ ਲੈਂਦਾ, ਅੱਧੀ ਡੋਲ ਲੈਂਦਾ ਹੈ, ਉੱਥੇ ਪਿਆ ਰਹਿੰਦਾ, ਕਦੇ ਉੱਥੇ ਪੈ ਗਿਆ, ਕਦੇ ਉੱਥੇ ਪੈ ਗਿਆ।
ਫਿਰ ਮੈਨੂੰ ਤਾਂ ਫੋਨ ਕਰ ਦਿੰਦੀ, ਮੈਂ ਫੋਨ ਤੇ ਉਹਨੂੰ ਸਮਝਾ ਦਿੰਦੀ।
ਅਸੀਂ ਤਾਂ ਇਸੇ ਚ ਹੀ ਰੁਚਲੇ ਰਹੇ, ਕਿਹੜੇ ਫੋਨ ਕਰਨੇ ਸੀਗੇ।
ਖਾਸੇ ਦਿਨ ਹੋ ਗਏ ਗਈ ਨੂੰ,
ਉਹਨੂੰ ਗਈ ਨੂੰ ਹੋ ਗਏ ਪੰਜ ਸੱਤ ਦਿਨ।
ਫਿਰ ਫੋਨ ਲਾਇਆ ਸੀ ਤੈਂ?
ਲਾਇਆ ਨਹੀਂ ਭਾਈ, ਅਸੀਂ ਤਾਂ ਫੋਨ ਲਾਇਆ ਨਹੀਂ। ਫੋਨ ਲਾ ਕੇ ਉਹ ਤਾਂ ਮ- ਤੜਫਦੇ ਗਏ ਨੇ ਭੈਣ ਭਾਈ ਦੋਨੇ, ਉੱਥੇ ਬਾਹਰ ਕੇ ਪਿਆ ਤੀਗਾ ਜਦੋਂ ਗਿਆ।
ਫਿਰ ਐਂ ਥੋੜਾ ਗੱਲ ਹੁੰਦੀ ਹੈ, ਫੋਨ ਤਾਂ ਲਾ ਕੇ ਕਿਹੜਾ ਕਹਿਣਾ ਸੀਗਾ ਤੁਸੀਂ।
ਮੈਨੂੰ ਲੱਗਦਾ ਉਹਦੇ ਨਾਲ ਵੀ ਸ਼ਾਇਦ, ਮੈਂ ਤਾਂ ਗਈ ਨਹੀਂ ਭਾਈ ਮਗਰ, ਹੱਥੋਂ ਪਾਈ ਉਹਦੇ ਨਾਲ ਵੀ ਹੋ ਗਿਆ ਹੋਵੇ ਆਪਦੇ ਸਾਲੇ ਨਾਲ।
ਅੱਛਾ,
ਲਓ ਭੂਆ ਜੀ, ਪਾਣੀ ਪੀ ਲਓ।
ਹੁਣ ਭਾਈ ਦੇਖ ਲਓ ਕੀ ਹੱਲ ਹੁੰਦਾ, ਮੈਂ ਤਾਂ ਨਹੀਂ ਕਹਿੰਦੀ ਕੋਈ ਹੱਲ ਕਰ ਲੂਗਾ। ਜੇ ਤਾਂ ਦਾਰੂ ਛੱਡੂਗਾ ਫਿਰ ਤਾਂ ਹੱਲ ਹੀ ਹੈ।
ਹੱਲ ਤਾਂ ਫਿਰ ਹੁਣ ਤਾਂ ਕਈ ਦਿਨ ਹੋ ਗਏ, ਪੀਤੀ ਹੈ ਕਿ ਨਹੀਂ?
ਨਾ ਹੁਣ ਨਹੀਂ ਪੀਤੀ,
ਫਿਰ ਹੱਲ ਹੀ ਹੈਗਾ, ਹੁਣ ਜਾ ਕੇ ਆਪਾਂ ਲੈ ਆਉਂਦੇ ਆ ਵੀਰਪਾਲ ਨੂੰ।
ਫਿਰ ਆ ਕੇ ਨਾ ਲੱਗ ਜੇ।
ਐਂ ਕਿਵੇਂ ਲੱਗ ਜੂਗਾ? ਇਹਨੂੰ ਪਤਾ ਨਹੀਂ ਵੀ ਆਪਦਾ ਘਰ ਪੱਟਿਆ ਜਾਊਗਾ।
ਹੁਣ ਤਾਂ ਭੂਆ ਜੀ ਹਫ਼ਤਾ ਹੋ ਗਿਆ ਮੈਨੂੰ, ਹੁਣ ਤਾਂ ਮੈਂ ਮੂੰਹ ਤੇ ਇੰਦਰ ਹੀ। ਹੁਣ ਮੈਂ ਤਾਂ ਬਾਹਲਾ ਔਖਾ ਹੋਣਾ ਹੈਗਾ ਕੰਮ ਕਰਦਾ, ਰੋਟੀਆਂ ਮੈਨੂੰ ਪਕਾਉਣੀਆਂ ਪੈਂਦੀਆਂ, ਕੱਪੜੇ ਮੈਂ ਧੋਣਾ, ਤੁਸੀਂ ਕੱਪੜੇ ਧੋਣੇ ਤਾਂ ਦੇਖ ਹੀ ਲਿਆ। ਹੁਣ ਜੇ ਬਾਹਲਾ ਕਹਿਣਾ ਨਾ ਮੈਂ ਸਹੁੰ ਵੀ ਚੱਕ ਲੈਂਦਾ ਹੈਗਾ।
ਜੇ ਪਹਿਲਾਂ ਆਹ ਕਰਤੂਤਾਂ ਨਾ ਕਰਦਾ, ਘਰ ਤਾਂ ਨਾ ਤੇਰਾ ਐਂ ਖਰਾਬ ਹੁੰਦਾ। ਨਾਲੇ ਤਾਂ ਹੁਣ ਤੂੰ ਆਪ ਹੱਥ ਮਚਾਉਨਾਗਾ, ਕੱਪੜੇ ਧੋਨਾਗਾ, ਨਾਲੇ ਤੂੰ ਉਹਨਾਂ ਨੂੰ ਦੁਖੀ ਕੀਤਾ, ਨਾਲੇ ਆ ਤੇਰੀ ਬੇਬੇ ਨੂੰ ਦੁਖੀ ਕੀਤਾ। ਜੇ ਤੂੰ ਪਹਿਲੇ ਹੀ ਸਮਝ ਜਾਂਦਾ, ਪੁੱਤ, ਤੀਵੀਆਂ ਨਾਲ ਹੀ ਘਰ ਹੁੰਦੇ ਨੇਗੇ।
ਇਹ ਤਾਂ ਭੂਆ ਜੀ ਹੁਣ ਮੈਨੂੰ ਪਤਾ ਹੀ ਲੱਗ ਗਿਆ ਕਿ ਸਾਰਾ ਕੁਝ ਮੈਨੂੰ ਕਰਨਾ ਪੈਂਦਾ ਹੈਗਾ।
ਹੁਣ ਤਾਂ ਤੈਨੂੰ ਪਤਾ ਲੱਗ ਗਿਆ ਵੀ ਕੰਮ ਕਿੰਨੇ ਔਖੇ ਨੇ ਕਿ ਕਰਨੇ, ਨਾਲੇ ਖੇਤੀ ਕਰਨੀ, ਨਾਲੇ ਘਰੇ ਕਰਨਾ। ਤੂੰ ਮੇਰੀ ਗੱਲ ਸੁਣ, ਤੇਰੇ ਬੇਬੇ ਤੇ ਤੁਸੀਂ ਵਗ ਜਾਓ, ਜਾ ਕੇ ਸਿੱਧੇ ਜਾ ਕੇ ਨਾ ਉਹਨੂੰ ਲਿਆਓ ਵੀਰਪਾਲ ਨੂੰ।
ਲਿਆਉਣੇ।
ਠੀਕ ਆ?
ਹਾਂ ਭੂਆ ਜੀ ਫਿਰ।
ਜੇ ਮੈਂ ਬਾਗੀ ਗੱਲ ਹੋਰ ਆ ਗਈ, ਜੇ ਹੁਣ ਤੁਸੀਂ ਦੋਨੇ ਵਗ ਜਾਓ, ਅਗਲਾ ਆਖੇ ਵੀ ਨੀਵੇਂ ਹੋ ਕੇ ਆ ਗਏ ਤੁਸੀਂ।
ਹਾਂ ਹਾਂ
ਠੀਕ ਆ?
ਹਾਂ ਭੂਆ ਜੀ, ਐਂ ਕਰਦੇ ਹਾਂ ਫਿਰ, ਵਗ ਜਾਂਦੇ ਅੱਜ, ਲੈ ਆਵਾਂਗੇ।
ਹਾਂ, ਤੁਸੀਂ ਵਗ ਜਾਓ, ਮੈਂ ਘਰੇ ਰਹੂੰਗੀ, ਘਰ ਸਾਂਭਦੀ ਆ ਮੈਂ ਤੁਹਾਡਾ।
ਤੁਸੀਂ ਘਰ ਸਾਂਭ ਲੈ, ਨਾਲੇ ਫਿਰ ਉੱਥੇ ਆਏ ਨਹੀਂ ਫੀਲ ਹੋਊਗਾ ਵੀ ਹਾਂ ਰਿਸ਼ਤੇਦਾਰਾਂ ਨੂੰ ਇਹਨਾਂ ਨੇ ਤਾਂ ਦੱਸਿਆ ਹੀ ਨਹੀਂ।
ਉਹੀ ਤਾਂ ਹੈ, ਜੇ ਮੈਂ ਵਗ ਗਈ ਅਗਲਾ ਕਹਿੰਦਾ ਨਾ ਇਕੱਠ ਵੱਜ ਕੇ ਆ ਗਿਆ।
ਵੱਜ ਕੇ ਆ ਗਿਆ।
ਕਦੋਂ ਗਈ ਆ, ਗਲਤੀ ਤੇਰੀ ਹੈ ਪੁੱਤ, ਗਲਤੀ ਮੰਨ ਕੇ ਲਿਆ।
ਠੀਕ ਆ ਭੂਆ ਜੀ।
ਚੱਲ ਫਿਰ ਜਾਓ, ਅੱਜ ਮੈਂ ਆਪੇ ਸਾਂਭ ਲੂ ਘਰ।
ਵਗ ਜਾਂਦੇ ਹਾਂ।
ਚੱਲ ਪਾ ਕੱਪੜੇ ਤੂੰ।
ਚੱਲ ਵੀ ਕੱਪੜੇ ਤਾਂ ਪਾਏ ਹੀ ਹੋਏ ਆ ਮੇਰੇ। ਆ ਜਾ।
ਚੱਲ ਫਿਰ ਚੱਲ ਤੂੰ। ਮੇਰੀ ਗੱਲ ਸੁਣ ਇੱਕ ਹੋਰ, ਉੱਥੇ ਮੈਂ ਤੈਨੂੰ ਕੀ ਕਹੂੰ, ਉਹ ਬੋਲਣਗੇ ਬਹੁਤ ਜ਼ਿਆਦੇ, ਤੂੰ ਨਹੀਂ ਬੋਲਣਾ।
ਹਾਂ ਬੇ। ਨਾ ਬੇ, ਮੈਂ ਨਹੀਂ ਬੋਲਦਾ।
ਆਪਾਂ ਸਾਰੀਆਂ ਹੀ ਸੁਣਨੀਆਂ ਨੇ। ਮੈਂ ਜਿਹੜੀ ਗੱਲ ਹੋਊਗੀ ਮੈਂ ਜਵਾਬ ਦੇਈ ਜਾਊਂਗੀ, ਤੂੰ ਬਸ ਕਹਿੰਦੀ ਵੀ ਮੈਂ ਤਾਂ ਆਪਦਾ ਨੇਮ ਪਾਤਾ।
ਚੰਗਾ ਬੇਬੇ।
ਹਾਂ
ਲੈ ਮੰਮੀ, ਚਾਹ ਲੈ ਲੈ।
ਚਾਹ ਲੈ ਕੇ ਆਈ।
ਹੂੰ, ਲੈ ਵੀ।
ਬਹਿ ਜਾ।
ਮੈਂ ਕੰਮ ਧੰਦਾ ਜਿਹਾ ਨਿਬੇੜ ਲਾਂ ਮੰਮੀ।
ਕਾਹਨੂੰ, ਹਜੇ ਤਾਂ ਗਰਮੀ ਹੈਗੀ, ਫੇਰ ਹੱਥ ਨੇ ਜੀ ਕਰ ਲਈ ਕੰਮ ਜਿਹੜੇ ਕਰਨੇ ਨੇ, ਬਹਿ ਜਾ।
ਆ ਵੀ ਮੈਨੂੰ ਲੱਗਦਾ ਇੱਧਰ ਹੀ ਪਏ ਹੋਣਗੇ।
ਇੱਧਰ ਹੀ ਦੇਖ।
ਹਾਂ, ਇੱਧਰ ਅੰਦਰ ਹੀ ਹੋਣਗੇ।
ਨਾ ਹੁਣ ਸਾਡਾ ਘਰ ਦਿਸ ਗਿਆ ਸਾਨੂੰ।
ਕੋਈ ਨਹੀਂ ਭਾਈ, ਜੇ ਸਾਡੇ ਜਵਾਕ 'ਚ ਗਲਤੀ ਤੀ ਕੋਈ ਨਹੀਂ, ਸਹਿਜ ਮਤੇ ਨਾਲ ਗੱਲ ਕਰ ਲਓ, ਬਹਿ ਜਾਓ, ਕੋਈ ਗੱਲ ਨਹੀਂ, ਘਰ ਦਾ ਘਰ ਆ, ਕੋਈ ਨਹੀਂ, ਰਿਸ਼ਤੇਦਾਰੀ ਦੀ ਗੱਲ ਹੈਗੀ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਭੈਣੇ, ਤੇਰਾ ਪੁੱਤ ਤੇਰੇ ਘਰੇ ਐ, ਮੇਰੀ ਧੀ ਮੇਰੇ ਘਰੇ ਐ।
ਉਹ ਤਾਂ
ਮੈਂ ਤਾਂ ਸ਼ਰਾਬੀ ਦੇ ਤੋਰਦੀ ਨਹੀਂ, ਇਹਨੇ ਤਾਂ ਬੁਰਾ ਹਾਲ ਕਰਤਾ ਕੁੜੀ ਦਾ।
ਤੁਸੀਂ
ਆਹ ਰਹਿੰਦਾ ਖੁੰਦਾ ਹੁਣ ਕੁੱਟਣ ਨੂੰ ਤਿਆਰ ਹੋ ਗਿਆ ਇਹ।
ਉਹ ਤਾਂ ਸਾਰੀ ਗੱਲ ਸਾਰੀ ਸਾਡੇ ਸਿਰ ਮੱਥੇ ਆ ਗੱਲ, ਮੈਂ ਮੰਨਦੀ ਹਾਂ, ਗਲਤੀ ਮੰਨਦੀ ਹਾਂ, ਸਾਰਾ ਕੁਝ ਕਰਦੀ ਹਾਂ। ਹੁਣ ਇਹਨੂੰ ਅੱਠ ਦਿਨ ਹੋ ਗਏ, ਇਹਨੇ ਸਹੁੰ ਪਾਤੀ, ਪਹਿਲਾਂ ਛੱਡ ਗਿਆ, ਫਿਰ ਹੁਣ ਸਹੁੰ ਪਾਤੀ। ਹੁਣ ਜੇ ਪੀਊਗਾ ਬੇਸ਼ੱਕ ਪਾਦਾ ਵੀ ਨਾ ਪੁੱਛੋ, ਉਹਦੀ ਮੂਹਰੇ ਲਾ ਲਈ।
ਸਾਨੂੰ ਨਹੀਂ ਯਕੀਨ ਹੈਗਾ ਭੈ- ਭੈਣੇ, ਅਸੀਂ ਤਾਂ ਜਮਾ ਨਹੀਂ ਤੋਰਦੇ ਹੈਗੇ ਕੁੜੀ ਨੂੰ, ਮੈਂ ਤਾਂ ਤੋਰਦੀ ਨਹੀਂ ਕੁੜੀ ਨੂੰ।
ਮਾ ਮਹਾ ਮੇ ਮੇਰੇ ਤੇ ਤਾਂ ਤੁਹਾਨੂੰ ਯਕੀਨ ਹੈ ਨਾ, ਮੇਰੇ ਤੇ ਤਾਂ ਯਕੀਨ ਹੈ, ਮੈਂ ਤਾਂ ਇਹਦੇ ਨਾਲ ਵੀ ਜੁਲੀ ਹਾਂ, ਪੁੱਛ ਲੈ ਮੂੰਹ ਤੇ ਬੈਠੀ ਹੈ।
ਹਾਂ,
ਜੇ ਨਹੀਂ ਮੈਂ ਇਹਦੀ ਮੇਰ ਕਰਾਈ, ਨਹੀਂ ਮੈਂ ਬੋਲੀ, ਮੈਂ ਆਪਦੇ ਪੁੱਤ ਨੂੰ ਪੁੱਠਾ ਸਿੱਧਾ ਬੋਲੀ ਹਾਂ, ਇਹਨੂੰ ਮੈਂ ਕਦੇ ਮਾੜਾ ਨਹੀਂ ਬੋਲੀ।
ਇਹਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਭੈਣੇ, ਮੈਂ ਤਾਂ ਹੁਣ ਬਥੇਰਾ ਬਰਦਾਸ਼ਤ ਕਰ ਲਿਆ, ਹੁਣ ਦੱਸਦੀ ਹੈ ਨਾ ਜਦੋਂ ਮੇਰਾ ਢਿੱਡ ਮੱਚਦਾ ਹੈ ਵੀ ਜਵਾਕੜੀ ਨੇ ਇੰਨਾ ਉੱਥੇ ਦੁੱਖ ਝੱਲਿਆ ਤੇ ਮੈਂ ਇੱਥੇ ਮੌਜ ਨਾਲ ਬੈਠੀ ਆਂ ਆਪਦੇ ਘਰੇ।
ਕੋਈ ਨਹੀਂ, ਕੋਈ ਨਹੀਂ, ਇਹ ਤਾਂ ਕੋਈ ਨਹੀਂ। ਜੇ ਦਾਰੂ ਪੀਂਦਾ ਤੀ, ਬੋਲਦਾ ਤੀ, ਚੱਲਦਾ ਤੀ, ਤਾਂ ਹੀ ਦੁੱਖ ਝੱਲਿਆ ਤੀਗਾ, ਤਾਂ ਹੀ ਮੈਂ ਤੜਫਦੀ ਤੀ, ਤਾਂ ਹੀ ਮੈਂ ਆਈਆਂ।
ਹੁਣ ਭੈਣੇ ਨਾ ਮੁੰਡੇ ਨੇ ਆਪ ਅੱਖੀ ਦੇਖ ਲਿਆ ਉੱਥੇ ਲਿਟਿਆ ਪਿਆ, ਨਾਲੇ ਕਹਿੰਦਾ ਕੁੜੀ ਨੂੰ ਹੱਥੋਂ ਪਾਈ ਕਰਦਾ, ਮਾਰਦਾ ਵੀ ਹੋਊਗਾ, ਤੇ ਕਹਿੰਦਾ ਮੈਂ ਤਾਂ ਹੁਣ ਜਮਾ ਨਹੀਂ ਪੈਰ ਪੱਟਣ ਦਿੰਦਾ ਘਰੋਂ ਇਹਨੂੰ।
ਉਹਦੇ ਪਤਾ ਕਿਵੇਂ ਧੱਕੇ ਮਾਰਦਾ ਸੀ ਵੀਰਪਾਲ ਨੂੰ ਪੁੱਛੀ।
ਡੱਕੇ ਹੋਏ ਨੂੰ ਸੁਰਤ ਨਹੀਂ ਦੀ, ਹੁਣ ਦੇਖੀ ਕਿਵੇਂ ਨੀਵੀਂ ਪਾਈ ਖੜਾ।
ਫਿਰ ਤਾਂ ਹੀ ਤਾਂ ਮੈਂ ਕਹਿੰਦੀ ਆ, ਉਹੀ ਤਾਂ ਗੱਲ ਆ, ਹੁਣ ਤਾਂ ਮੀਆਂ ਹੋਇਆ ਬੈਠਾ ਹੈਗਾ ਕੀ ਕੱਲ ਨੂੰ ਉਹਦਾ ਕੀ ਇਤਵਾਰ ਹੈ, ਫੇਰ ਫੇਰ ਉਹ ਕਰਿਆ ਆਪਾਂ ਹੁਣ ਲਿਆਂਦੀ ਲੰਦਾਈ ਅਸੀਂ ਨੀ ਤੋਰਦੇ ਭਾਈ।
ਆਪਾਂ ਨਹੀਂ ਤੋਰਦੇ ਹੈਗੇ ਮੋੜ ਤੇ ਨੂੰ।
ਨਹੀਂ Gogi, ਉਹਦੇ ਮੈਂ ਦਾਰੂ ਦੇ ਨਸ਼ੇ 'ਚ ਹੀ ਬਾਹਲਾ ਸੀਗਾ। ਜਿਹੜਾ ਕੁਛ ਮੈਂ ਉਹਦੇ ਤੈਨੂੰ ਬੋਲਿਆ, ਉਹਦੀ ਮੈਂ ਗਲਤੀ ਮੰਨਦਾ ਹੈਗਾ। ਵੀਰਪਾਲ, ਤੈਨੂੰ ਤਾਂ ਮੇਰੇ ਬਾਰੇ ਸੋਚਣਾ ਚਾਹੀਦਾ। ਜੋ ਕੁਛ ਵੀ ਮੈਂ ਤੇਰੇ ਨਾਲ ਕੀਤਾ ਹੈ, ਤੂੰ ਮੈਨੂੰ ਮਾਫ ਕਰ ਦੇ।
ਲੈ ਹੁਣ ਤਾਂ ਇਹਨੇ ਵੀ ਗਲਤੀ ਮੰਨ ਲਈ, ਹੁਣ ਤਾਂ ਤੁਸੀਂ ਮਾਫ ਕਰ ਦਿਓ ਇਹਨੂੰ। ਤੁਸੀਂ ਐ ਨਾ ਇੰਨਾ ਨਾ ਚੜੋ ਤਾਂ ਕੋਈ ਗੱਲ ਨਹੀਂ, ਹੁੰਦੀਆਂ ਹੁੰਦੀਆਂ ਨੇ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇਗੀਆਂ, ਕੋਈ ਗੱਲ ਨਹੀਂ ਗੀ। ਤੁਸੀਂ ਇਹਨੂੰ ਹੁਣ ਤਾਂ ਤੋਰਨ ਦੀ ਗੱਲ ਕਰੋ।
ਨਹੀਂ ਸੁਧਰਦੇ ਹੁੰਦੇ ਭੈਣੇ ਦਾਰੂ ਵਾਲੇ, ਬਥੇਰੇ ਦੇਖੇ ਨੇ, ਪਰ ਮੈਂ ਤਾਂ ਜਮਾ ਨਹੀਂ ਤੋਰਨੀ ਆਪਦੀ ਕੁੜੀ।
ਬੇਬੇ, ਤੂੰ ਕਿਹੜੀਆਂ ਗੱਲਾਂ ਕਰਦੀ ਐ ਸੁਧਰਨ ਦੀਆਂ? ਜਿਹੜੀਆਂ ਜਿਹੜਾ ਹਾਲ ਮੈਂ ਇਹਦਾ ਦੇਖ ਕੇ ਆਇਆ, ਇਹ ਸੁਧਰਨ ਵਾਲਾ? ਜਿਵੇਂ ਇਹ ਦਰਵਾਜ਼ੇ 'ਚ ਲਿਟਦਾ ਸੀ, ਉਵੇਂ ਤਾਂ ਪਸ਼ੂ ਵੀ ਨਹੀਂ ਲਿਟਦੇ।
ਵੀਰਪਾਲ, ਤੂੰ ਤਾਂ ਮੇਰੇ ਤੇ ਇੱਕ ਵਾਰੀ ਯਕੀਨ ਕਰ ਲੈ, ਮੈਨੂੰ ਇੱਕ ਵਾਰੀ ਮਾਫ ਕਰ ਦੇ। ਦਾਰੂ ਪੀਣ ਦੀ ਗੱਲ ਕਰਦੇ ਹੋ, ਮੈਂ ਠੇਕੇ ਮੂਹਰ ਦੀ ਵੀ ਨਹੀਂ ਲੰਘਦਾ, ਪਰ ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਚੱਲ ਮੰਮੀ, ਜਦੋਂ ਕਹਿੰਦੇ ਨੇ ਆਪਾਂ ਇੱਕ ਮੌਕਾ ਦੇ ਦੇਣੇ ਆ, ਇੱਕ ਮੌਕਾ ਤਾਂ ਦੇਣਾ ਚਾਹੀਦਾ ਨਾ ਫਿਰ ਆਪਾਂ ਨੂੰ।
ਮੈਨੂੰ ਵੀਰਪਾਲ ਇਹਨਾਂ ਤੇ ਭੋਰਾ ਯਕੀਨ ਨਹੀਂ ਹੈਗਾ, ਦਾਰੂ ਵਾਲੇ ਬੰਦੇ ਨਹੀਂ ਹਟਦੇ ਹੁੰਦੇ। ਤੂੰ ਬੈਠ ਜਾ ਹੁਣ ਚੁੱਪ ਕਰਕੇ ਇੱਥੇ। ਇਹ ਦੁਖੀ ਹੁੰਦੀਆਂ ਜਦੋਂ ਮੇਰਾ ਢਿੱਡ ਮੱਚਦਾ ਨਾਲੇ।
ਨਹੀਂ ਮੰਮੀ, ਨਹੀਂ ਮੰਮੀ, ਬਸ ਜਾਣ ਦੇ ਇਹਨਾਂ ਦਾ ਘਰ, ਇਹਨਾਂ ਦੇ ਘਰੇ ਰੋਟੀ ਪੱਕਦੀ ਹੋ ਜੂਗੀ।
ਰੋਟੀ ਪੱਕਣ ਦੀ ਕੀ ਗੱਲ ਐ ਭੈਣੇ, ਮੈਂ ਰੋਟੀ ਤੈਨੂੰ ਦੇ ਸਕਦਾ ਇੱਥੇ, ਤੇ ਸਾਰੀ ਉਮਰ ਬੈਠੀ ਰਹਿ ਮੇਰੇ ਕਣੀਓ, ਪਰ ਇਹਦੇ ਨਾਲ ਨਹੀਂ ਆਪਾਂ ਤੋਰਦੇ ਹੈਗੇ।
ਰੋਟੀ ਤਾਂ ਪੁੱਤ ਮਿਲ ਜਾਂਦੀ ਹੁੰਦੀ ਹੈ, ਰੋਟੀ ਤਾਂ ਨਹੀਂ ਆਪਾਂ ਕਹਿੰਦੇ ਵੀ ਡਿੱਗਿਆ ਬੰਦਾ, ਪਰ ਰੋਟੀ ਤਾਂ ਆਪਦੇ ਘਰੇ ਸੱਜਦੀ ਹੁੰਦੀ ਹੈ, ਪੇਕਿਆਂ ਦੇ ਘਰੇ ਰੋਟੀ ਨਹੀਂ ਸੱਜਦੀ ਹੁੰਦੀ। ਪੇਕੇ ਸਹੁਰੇ ਰੋਟੀ ਦਿੰਦੇ ਹੁੰਦੇ ਨੇ ਧੀਆਂ ਨੂੰ। ਸੁਣ ਗਈ ਗੱਲ? ਚੱਲ ਪੁੱਤ ਆਪਾਂ ਚੱਲੀਏ, ਆਪਣਾ ਆਪਣਾ ਘਰ ਵਸਾਈਏ ਮੇਰੀ ਜ਼ਿੰਮੇਵਾਰੀ ਤੇ। ਲੈ ਮੁੰਡਿਆ, ਹੁਣ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਨੀ ਆ ਕੁੜੀ ਨੂੰ। ਜੇ ਐਦੂ ਬਾਅਦ ਮੈਨੂੰ ਮਾੜਾ ਜਿਹਾ ਵੀ ਕਿਤੇ ਮਾਲੂਮ ਹੋ ਗਿਆ, ਫਿਰ ਇਹ ਦੇਖ ਲਈ ਤੇਰੇ ਨਾਲ ਕੀ ਬਣੂਗਾ। ਇਹ ਤਾਂ ਕਰਨ ਕਰਨਗੇ, ਜਿਹੜੀ ਮੈਂ ਕਰੂੰਗੀ ਉਹ ਤਾਂ ਰੱਬ ਹੀ ਜਾਣਦਾ ਫਿਰ, ਮੈਂ ਤੈਨੂੰ ਦੱਸਾਂ। ਲੈ ਚੱਲ ਆ ਚੱਲੀਏ ਵੀਰਪਾਲ, ਆ ਜਾ ਪੁੱਤ।
ਚੰਗਾ ਮੰਮੀ।
ਲੈ ਭੈਣੇ, ਹੁਣ ਤੇਰੀ ਜ਼ਿੰਮੇਵਾਰੀ ਤੇ ਤੋਰਦੀਆਂ,
ਮੇਰੀ ਜ਼ਿੰਮੇਵਾਰੀ ਹੈ, ਬੇਫਿਕਰ ਰਹੋ, ਮੈਂ ਆਪਦੀ ਜਾਨ ਤੋਂ ਵੱਧ ਰੱਖੂੰਗੀ।
ਮੈਂ ਨਹੀਂ ਨਹੀਂ ਤੋਰਦੀ ਤੀ।
ਬਸ ਬਸ, ਕੋਈ ਨਹੀਂ ਗੱਲ ਨਹੀਂ, ਇਹ ਤਾਂ ਮੌਕਾ ਤਾਂ ਦੇਣਾ ਪੈਂਦਾ ਇੱਕ ਤਾਂ।
ਹੋਰ
ਚੰਗਾ ਭਾਈ,
ਚੰਗਾ,
ਚੱਲ ਪੁੱਤ, ਫੋਨ ਫੋਨ ਕਰ ਲਿਆ ਕਰੀ ਮੈਨੂੰ, ਚੰਗਾ।
ਚੰਗਾ ਚੰਗਾ।
ਫੋਨ ਕਰਦੀ ਬਈ ਮੈਨੂੰ ਚੰਗਾ, ਜੇ ਕੋਈ ਗੱਲਬਾਤ ਹੋਈ।
ਆ ਜਾਓ।
ਚੰਗਾ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣੀ ਆ ਵੀ ਆ ਨਸ਼ੇ ਪੱਤਿਆਂ 'ਚ ਪੈ ਕੇ ਤੁਸੀਂ ਆਪਦਾ ਘਰ ਖਰਾਬ ਨਾ ਕਰਿਆ ਕਰੋ। ਨਸ਼ੇ ਪੱਤੇ ਛੱਡ ਕੇ ਆਪਦਾ ਘਰ ਬੰਨਣ ਦੀ ਕੋਸ਼ਿਸ਼ ਕਰਿਆ ਕਰੋ। ਇਹਦੇ ਵਿੱਚ ਕੁਝ ਨਹੀਂ ਰੱਖਿਆ ਹੁੰਦਾ ਤੇ ਆਪਦਾ ਘਰ ਬਰਬਾਦ ਕਰਨਾ ਹੈ।
ਸਾਡੀ ਇਹ ਵੀਡੀਓ ਨੂੰ ਪਿਆਰ ਦੇਣ ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੀਆਂ ਵੀਡੀਓ ਨੂੰ ਵੀ ਸਾਨੂੰ ਇੰਨਾ ਹੀ ਪਿਆਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਇੱਕ ਇਹ ਹੋਰ ਬੇਨਤੀ ਹੈ ਤੁਹਾਨੂੰ, ਇੱਕ ਸਾਡਾ ਹੋਰ ਚੈਨਲ ਹੈ ਟੀਮ Bappiana Vlog, ਜਿਹਤੇ ਸਾਡਾ ਡੇਲੀ ਰੂਟੀਨ ਦੇ Vlog ਆਉਂਦੇ ਨੇ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ, ਉਹਦੀ ਵੀਡੀਓ ਨੂੰ ਵੀ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।